ਮੈਂ ਕਿਹਾ ਸਰਦਾਰ ਜੀ ਕਿੱਦਾਂ ਲੱਗਦਾ ਸੀ ਚੁੰਨੀ?
ਸੂਟ ਤਾਂ ਵਧੀਆ।
ਭਾਜੀ ਆ ਪੈਕ ਕਰ ਦਿਓ ਫਿਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸ਼ਾਪਿੰਗ ਕਰਨ ਆਏ ਹੋਏ ਆ, ਚਮਕੌਰ ਸਾਹਿਬ ਪਹੁੰਚੇ, ਹੁਣ ਕੁਝ ਲੈ ਕੇ ਨਾ ਜਾਈਏ। ਤੇ ਮੰਮੀ ਕਹਿੰਦੇ ਸੀਗੇ, ਕਹਿੰਦੇ ਮੇਰੇ ਕੋਲ ਆਉਣ ਜਾਣ ਨੂੰ ਸੂਟ ਨਹੀਂ ਹੈਗੇ, ਦੋ ਤਿੰਨ ਕਿਹਾ ਕਦੇ ਧੋ ਕੇ ਪਾ ਲਏ ਕਿਤੇ ਜਾਣ ਨੂੰ, ਕਈ ਵਾਰ ਜਾਣਾ ਵੀ ਪੈ ਜਾਂਦਾ, ਦੋ ਤਿੰਨ ਦਿਨ ਕਿਤੇ ਲਾਉਣੇ ਵੀ ਪੈ ਜਾਂਦੇ ਆ। ਅਸੀਂ ਕਿਹਾ ਬਈ ਦੇਖ ਲੈਂਦੇ ਆ। ਸਰਦਾਰ ਜੀ ਮਿਹਰਬਾਨ ਹੋ ਗਏ, ਦੇਖਦੇ ਹੁਣ ਕਿੰਨੇ ਕੁ ਸੂਟ ਦਵਾਨੇ ਆ।
ਹੂੰ
ਦੋ ਜੇ ਮਾਰ ਲਈਏ ਬਸ ਚਲੋ।
ਦੇਖ ਲੈ ਕਿੰਨੇ ਸੂਟ ਆ, ਦੇਖ ਲੈ ਪਰ ਸਾਰੇ।
ਹੈਂ ਲੈਣੇ ਐ, ਦੇਖ ਲੈ ਦੇਖ ਲੈ, ਨਹੀਂ ਲੈਣੇ ਹੀ ਹੈ।
ਹਾਂ। ਅੱਛਾ
ਦੇ ਤੁਸੀਂ
ਭਾਜੀ ਦਿਖਾਇਓ ਫਿਰ।
ਲਓ ਜੀ ਫਿਰ
ਪਹਿਲਾਂ ਮਾੜਾ ਜਿਹਾ ਸੂਟ ਇਕੱਠੇ ਕਰ ਰਹੇ ਆ, ਘੈਂਟ ਘੈਂਟ ਜਿਹੇ ਸੂਟ ਦਿਖਾਉਂਦੇ।
ਇਹ ਜਿਹੜੇ ਹੋਰ ਨੂੰ ਦਿਖਾਏ ਹੋਏ ਆ ਭਾਜੀ, ਉਹ ਕਰ ਰਹੇ
ਇਹ
ਆਮ
ਇਕੱਠੇ।
ਪਲਾਜ਼ੋ ਹੈ ਕਿ ਕੱਪੜਾ ਹੈ?
ਪਲਾਜ਼ੋ ਦਾ ਕੱਪੜਾ ਹੈ,
ਓਕੇ, ਪਲਾਜ਼ੋ ਦਾ ਕੱਪੜਾ।
ਪਲਾਜ਼ੋ ਬਣਿਆ ਬਣਾਇਆ ਨਹੀਂ ਆਂਦਾ।
ਦੁਪੱਟੇ ਨਾਲ।
ਚੁੰਨੀ ਦੇ ਨਾਲ ਦਿਖਾਓ ਵਧੀਆ ਜਿਹੇ ਡਾਰਕ ਜਿਹੇ ਕਲਰ ਹੈ, ਖੁੱਲੇ ਦਾ ਵੀ ਹੈ ਤੇ ਚੁਭੂਗਾ ਫਿਰ
ਸ਼ੀਸ਼ੇ ਦਾ ਵਰਕ ਕਰਿਆ ਵਾ ਹੈ ਜੀ ਇਹਦੇ ਵਿੱਚ।
ਹਾਂ, ਧਾਗੇ ਧਾਗੇ ਦਾ ਵਰਕ ਚੁੱਭਣ ਵਾਲਾ ਨਹੀਂ ਜੀ, ਧਾਗਾ ਉੱਪਰ ਉੱਪਰ ਇੱਧਰ ਨਹੀਂ ਆਉਂਦਾ।
ਭਾਜੀ। ਅੱਛਾ ਆ ਦੇਖੋ ਚੁਭੂਗਾ ਭਾਜੀ ਆਹ।
ਚੁੱਭਣਾ ਚੁੱਭ ਨਹੀਂ ਚੁੱਭਦਾ, ਨਹੀਂ ਚੁੱਭਦਾ ਜੀ। ਇਹ ਪੱਲੇ ਤੇ ਆ ਜਾਣਾ। ਮੈਨੂੰ ਉਹਦੇ ਐਡੀਡਾਸ ਵਾਲਾ ਨੰਬਰ ਦੇ ਮੈਂ ਚੱਕ ਲਿਆ, ਡਾਰਕ ਚਾਰਟ ਲਿਆਈ ਮੈਂ ਚੱਕ।
ਦੇਖੋ ਤਾਂ ਮੰਮੀ, ਦੇਖ ਲਓ ਤੁਸੀਂ ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹਨੂੰ ਉਹਨੇ ਸਾਈਡ ਪਰ ਕਢਾ ਲਓ।
ਪਿਓਰ ਦੀ ਚੁੰਨੀ ਹੈ ਜਿੱਦਾਂ ਹੁਣ ਜੇ ਮੈਚਿੰਗ ਜਿਹੜੇ ਤੁਸੀਂ ਲੈਣੀ ਹੈ ਜ਼ਿਆਦਾ, ਫਿਰ ਇੱਦਾਂ ਆ ਜਾਂਦਾ ਟਾਈ ਐਂਡ ਡਾਈ ਦੁਪੱਟੇ ਨਾਲ। ਜੇ ਥੋੜਾ ਡਾਰਕ ਚਾਰਟ ਲੈਣੇ ਆ। ਆਹ ਸ਼ਰਟ ਹੈ ਜੀ, ਨਾਲ ਦੁਪੱਟਾ ਹੈ, ਕੱਪੜਾ ਕਾਟਨ ਹੈ, ਨਾਲ ਟਾਈ ਐਂਡ ਡਾਈ ਦੁਪੱਟਾ ਹੈ। ਹੁਣ ਇੱਕ ਕੱਪੜਾ ਇਹ ਰੇਂਜ ਪਰ ਦੱਸਦਾ ਹੋਊਗਾ, ਚੀਜ਼ ਬੜੀ ਵਧੀਆ ਹੈ। ਆਹ ਸ਼ਰਟ ਹੈ ਜੀ, ਬਾਹਾਂ ਤੇ ਕਢਾਈ ਹੈ।
ਦੇਖੋ ਮੰਮੀ ਤੁਸੀਂ ਆਪ ਦੇਖੋ, ਇਹ ਨਹੀਂ ਲੈਣਾ, ਇਹ ਤਾਂ ਰਹਿਣ ਦੋ।
ਨਹੀਂ, ਆ ਨੀਚੇ ਆ ਜਿੱਦਾਂ ਆਹ ਦਿਖਾਇਆ, ਠੀਕ ਹੈ ਜੀ।
ਹੂੰ ਦੋਹੇ ਚੀਜ਼ਾਂ ਦਿਖਾ ਦਿਓ ਹੁਣ। ਹੁਣ ਕੁਛ ਆਪਸ਼ਨ ਆਏ ਨਾ, ਹੁਣ ਪਤਾ ਵੀ ਲੱਗਿਆ ਵੀ ਕਿੱਦਾਂ ਦੀ ਚੀਜ਼ ਲੈਣੀ ਹੈ।
ਹਾਂ
ਹਾਂ, ਉਹੀ ਹੈ ਨਾ ਵੀ ਕਾਟਨ ਨਹੀਂ ਨਾ,
ਹਾਂ, ਕਲਰ ਡਾਰਕ ਹੀ ਦਿਖਾਇਓ।
ਡਾਰਕ ਕੇ ਦਿਖਾਉਂਦਾ।
ਬਰਤਨ ਮੰਗੀਆਂ ਨਾ ਰਾਈਜ਼ਰ ਕਰੀਆਂ ਜਾਂਦਾ ਉਹ ਬਾਪੂ ਲੈਣ ਗਿਆ ਤੇ ਫਿਰ ਹੋਰ ਲੈ ਲਓ ਸਾਹਿਬ
ਆਹ ਹੋਰ ਹੀ ਤਰ੍ਹਾਂ ਦਾ ਹੈ ਨਾ, ਅਜੀਬ ਜਿਹਾ ਹੈ।
ਭਰ ਲਓ ਝੋਲਿਆ ਗਿਆ ਉਹ ਮਾਰ ਕਰ ਦੋ ਆਰਾਮ ਨਾਲ।
ਕੋਈ ਨਹੀਂ, ਕਲਰ ਨਾ ਹੋਰ ਥੋੜਾ ਟਾਈ ਐਂਡ ਡਾਈ ਚ ਆ ਗਿਆ ਨਾ ਡਿਜ਼ਾਈਨਰ।
ਇਹ ਨਹੀਂ ਗੱਲ ਉਹ ਕੋਈ ਬੰਦ ਕਰਨਾ ਟਾਈਮ
ਹੁਣ ਚਾਹੀਦੀ ਵੀ ਪਿਓਰ ਕਾਟਨ ਹੈ, ਮਿਕਸ ਕੱਪੜਾ ਚਾਹੀਦਾ ਨਹੀਂ।
ਹਾਂ, ਆ ਵੀ।
ਹਾਂ,
ਮੈਂ ਕਹਿ ਦੇਤਾ
ਸੋਹਣਾ ਸਹੀ ਲੱਗੂਗਾ ਇਦਾਂ ਦਾ।
ਮੈਂ ਵੀ ਜਾਣਾ ਨਾ ਕੋਲ ਲੈ ਪਹਿਲਾਂ ਬੁਲਾਇਆ
ਹਾਂਜੀ ਮੰਮੀ,
ਦੇਖ ਲਓ ਹਲ ਕਲਰ ਹੋਰ ਦੇਖ ਲਓ ਕੋਈ।
ਇਹ ਹੈ ਜਾਂ ਫਿਰ ਇੱਕ ਏਦਾਂ
ਤੁਸੀਂ ਦੱਸੋ ਕੁਛ ਮਾੜਾ ਜਿਹਾ ਆਪਸ਼ਨ ਬੰਦਾ ਦੇ ਹੀ ਸਕਦਾ ਵੀ ਹਾਂ ਵੀ ਇਹ ਰੰਗ
ਨਹੀਂ ਠੀਕ ਆ, ਇਹ ਵੀ
ਆਹ
ਨੂੰ
ਠੀਕ ਆ ਕਲਰ
ਦੇਖੋ,
ਥੋੜਾ ਜਿਹਾ
ਹੋਰ।
ਇਹ ਆਲ ਓਵਰ ਸੂਟ ਹੈ ਪਿਓਰ ਦੁਪੱਟੇ ਨਾਲ।
ਮੈਂ ਦੁਨੀਆ ਵਿੱਚ ਕਰਾਂ
ਆਹ ਦੇਖੋ, ਦੋ ਚੁੰਨੀਆਂ ਲੱਗੀਆਂ।
ਮੇਰਾ ਮੌਸਮ ਆਇਆ ਉਹ ਆ ਜਾਂਦਾ ਨਹੀਂ ਬੈਠੇ
ਭਾਈ ਮੈਂ ਕਹਿੰਦਾ ਉਹ ਨਵੇਂ ਮੁੰਡਿਆਂ ਤੇ ਨਾ ਉਹਨਾਂ ਤੋਂ ਆਓ। ਪਿਓਰ ਕੈਂਬਰਿਕ ਚ ਹੈ ਜੀ,
ਹੂੰ।
ਹੂੰ, ਸੋਹਣਾ ਲੱਗਦਾ ਇਹ।
ਆਲ ਓਵਰ ਸੂਟ ਹੈ।
ਬਾਕੀ ਹੁਣ ਮੰਮੀ ਦੀ ਪਸੰਦ ਦੇਖੋ।
ਆਹ ਦੁਪੱਟਾ ਇਹਦਾ ਪਿਓਰ ਦਾ। ਹੁਣ ਜਿੱਦਾਂ ਡਾਰਕ ਕਲਰ
ਛਾਪਾ ਜ਼ਿਆਦਾ ਬੜਾ, ਛਾਪਾ ਬੜਾ ਹੈ ਜੀ।
ਛਾਪਾ ਦਾ ਥੋੜਾ ਫਲਾਵਰ ਪ੍ਰਿੰਟ ਸੋਹਣਾ ਲੱਗਣਾ ਜੀ।
ਹਾਂ, ਉਹਦੇ ਕਰਕੇ ਥੋੜਾ ਜਿਹਾ ਥੋੜਾ ਜਿਹਾ। ਹੂੰ, ਸੂਟ ਸਾਰੇ ਹੀ ਵਧੀਆ ਹੈ, ਕੋਈ ਮਾੜਾ ਨਹੀਂ ਆਇਆ।
ਆਏ ਕੱਲ ਆਇਆ ਕੱਲ ਆਇਆ ਤਾਂ
ਹਾਂ।
ਬਾਕੀ ਆਪਣੀ ਆਪਣੀ ਚੋਇਸ ਹੁੰਦੀ ਮੰਮੀ।
ਆਹ ਤਾਂ ਐਸ ਇੱਕ ਆਹ ਦੇਖਿਓ, ਕਾਟਨ ਦੁਪੱਟਾ ਹੀ ਚਲੋ,
ਘਰ ਦੇ ਹਾਂਜੀ
ਮੈਚਿੰਗ ਸੂਟ ਹੈ, ਨਾਲ ਦੁਪੱਟਾ ਇਹਦੇ ਕਾਟਨ ਦਾ।
ਕੱਲਾ ਹੀ ਨੰਬਰ ਉਹ ਆਇਆ ਨਾਮ ਹੈ।
ਉਹਦੀ ਸਲਵਾਰ ਵੀ ਹੋ ਗਈ।
ਕਾਟਨ ਆੜੀ ਇੱਕੋ ਨਾਲ ਦਾ ਕੱਪੜਾ ਸਾਰਾ ਵੇਸ।
ਨਹੀਂ, ਉਹ ਤਾਂ ਠੀਕ ਹੈ। ਨਹੀਂ, ਉਹ ਤਾਂ ਠੀਕ ਹੈ, ਮੈਂ ਮੰਨਦੀ ਹਾਂ, ਪਰ ਜਿਹੜੇ ਸਲਵਾਰ ਫੁੱਲਾਂ ਜਿਹੀ ਵਾਲੀ ਨਾ, ਇਹ ਮੈਨੂੰ ਪਸੰਦ ਨਹੀਂ ਹੈ। ਜਾਂ ਤਾਂ ਸਲਵਾਰ ਸਾਫ਼ ਹੋਵੇ ਜਾਂ ਕ- ਕੱਪੜਾ ਹੋਵੇ ਆਲੂ
ਆਹ ਫੁੱਲਾਂ ਵਾਲੀ ਨੀ।
ਅੱਛਾ, ਜਾਂ ਬਿਲਕੁਲ ਪਲੇਨ ਹੀ ਹੋਵੇ।
ਹਾਂ,
ਇਹ ਨਹੀਂ ਚਾਹੀਦੀ ਜਿਕਣਾ ਡਿਜ਼ਾਈਨ ਨਾ ਸਲਵਾਰ ਵਿੱਚ। ਆਹ ਤਾਂ ਠੀਕ ਲੱਗਿਆ।
ਕਮੀਜ਼ ਵਧੀਆ ਤਾਂ। ਇੱਕ ਆ ਗਿਆ।
ਸ਼ਰਟ ਮਾਂ ਦੇ ਪਿਓਰ ਦੁਪੱਟੇ,
ਮਰੰਡਾ ਫੌਜੀ ਦਾ ਨਹੀਂ, ਮਰੰਡਾ ਵਧੀਆ ਹੈ, ਚੱਲ ਸੈੱਟ ਹਾਂ
ਇਹ ਮੰਮੀ ਉਹ ਇਹਦੀ ਸਲਵਾਰ ਸਾਫ ਆ।
ਪਿਓਰ ਦੀ ਚੁੰਨੀ।
ਦੇਖ ਲਓ ਜੀ, ਕਢਵਾਉਣਾ ਇਹਨੂੰ ਵੀ, ਮਤਲਬ ਮਾੜਾ ਮੋਟਾ ਤੈਨੂੰ ਲੱਗਦਾ
ਸਾਈਡ ਤੇ ਕੱਢ ਲਓ ਜਿਹੜਾ ਕੋਈ
ਆਪਸ਼ਨ ਚ ਕੱਢਣਾ
ਠੀਕ ਹੈ ਤਾਂ ਸਾਈਡ
ਮਾੜਾ ਮੋਟਾ
ਕੱਢ ਲਓ।
ਪਰ ਕਢਵਾ ਲਓ।
ਰੱਖਣਾ ਹੈ।
ਆਪਸ਼ਨ ਚ ਕੱਢਣਾ ਕੱਢ ਲਓ ਹਜੇ, ਬਾਕੀ ਹੋਰ ਵੀ ਦੇਖ ਲਓ।
ਕਲਰ ਕਿੰਨੇ ਹੋਰ?
ਇਹਦੇ ਚ ਰੰਗ ਦਿਖਾਇਓ ਹੋਰ।
ਜੋ ਫੋਟੋ ਵਾਲੇ ਭੇਜਦੇ ਆ ਸੂਟ ਇਹਦੇ ਵਾਲੀ, ਇਹ ਆਲ ਓਵਰ
ਇੱਕ ਆਹ ਦਿਖਾ ਜਿਹੜਾ ਫੁੱਲਾਂ ਜਿਹੜਾ ਉੱਪਰ ਪਿਆ ਆ ਦੂਏ ਨੰਬਰ। ਹਾਂ,
ਨਾਲ ਮੈਂ ਕੈਮਰਾ
ਪਿਓਰ ਦੀ ਚੁੰਨੀ ਇਹਦੇ ਨਾਲ। ਇਹਦੇ ਚ ਕਲਰ ਡਿਜ਼ਾਈਨ ਮਿਲ ਜੂਗਾ ਜੀ। ਆਲ ਓਵਰ ਇਹਦੇ ਕਲਰ ਡਿਜ਼ਾਈਨ ਆਹ ਚੁੰਨੀ ਹੈ ਜੀ।
ਇਹਦੇ ਚ ਕਲਰ ਕਿਹੜੇ ਕਿਹੜੇ ਦੇਖੇ ਤਾਂ ਠੀਕ ਲੱਗਿਆ ਹੁਣ ਤੁਹਾਨੂੰ? ਪ੍ਰਿੰਟ ਸੋਹਣਾ ਲੱਗਿਆ ਇਹਦਾ?
ਪ੍ਰਿੰਟ ਸੋਹਣਾ, ਡਿਜੀਟਲ ਪ੍ਰਿੰਟ ਹੈ ਨਾਲ।
ਪ੍ਰਿੰਟ ਤਾਂ ਇਹੀ ਜਿਹਾ ਠੀਕ ਹੈ ਜ਼ਿਆਦਾ ਮੈਨੂੰ।
ਤੁਸੀਂ ਮਾੜਾ ਜਿਹਾ ਭਾਈ ਨੂੰ ਸਮਝਾਓ ਮੰਮੀ ਵੀ ਇਹੋ ਜਿਹੀ ਚੀਜ਼ ਦਿਖਾ ਮੈਨੂੰ ਇਹਦੇ ਵਿੱਚ, ਜਿਹਦੇ
ਫਲਾਵਰ
ਇਹਦੇ
ਚ
ਠੀਕ ਲੱਗਿਆ ਜੀ?
ਵਿੱਚ
ਆ
ਆਹ ਰੰਗ ਆ ਗਿਆ,
ਇਹਦੇ ਵਿੱਚ ਦਿਖਾਓ ਤੁਸੀਂ ਮੈਨੂੰ।
ਉਹ ਆਲ ਓਵਰ ਕੈਂਬਰਿਕ।
ਇਹੋ ਜਿਹਾ ਹੀ ਕੁਛ ਦਿਖਾਓ। ਹਾਂ, ਕੈਂਬਰਿਕ ਕਾਟਨ ਤੇ।
ਪਤਾ ਨਾ ਕਹਿਣਾ ਉਹ ਹੋਣਾ ਯਾਰ।
ਤੁਸੀਂ ਬੜੇ ਬੇਬਸ ਜਿਹੇ ਹੋਏ ਬੈਠੇ ਆ।
ਜਿਸ ਤਰ੍ਹਾਂ ਦੇ ਹੋਵੇ, ਜਿਸ ਤਰ੍ਹਾਂ ਦੇ ਉਹ ਪਏ ਆ ਜੋ।
ਮੈਂ ਹੁਣ ਮੈਂ ਤਾਂ ਹੁਣ ਬੈਠਣਾ ਹੀ ਆ ਭਾਈ।
ਕਾਲ ਇੱਥੇ ਤੋਂ ਲੱਗੇ ਕੱਪੜਾ ਦੇ
ਲਓ ਜੀ,
ਦੁਪੱਟਾ ਪਲੇਨ
ਕੱਪੜਾ ਇਹ ਪਤਲਾ ਹੀ ਬਹੁਤ ਹੈ ਇਹ ਤਾਂ,
ਸੂਟ ਇਸ ਤੁਹਾਨੂੰ ਕਿਹੜਾ ਠੀਕ ਲੱਗਦਾ, ਉਹ ਵੀ ਦੇਖ ਲੈ ਮਾੜਾ ਜਿਹਾ।
ਮੈਨੂੰ ਕੁਛ ਸਮਝ ਜਿਹਾ ਨਹੀਂ ਆਉਂਦਾ, ਮੈਂ ਕੁੜੀਆਂ ਵਾਲੇ ਟਾਈਪ ਨੂੰ ਦੇਖ ਰਹੀ ਹਾਂ। ਮੈਨੂੰ ਇਹ ਮੈਂ ਆਪਣੀ ਚੁਆਇਸ ਦੇਖਣੀ, ਮੈਨੂੰ ਆਹ ਠੀਕ ਲੱਗਦਾ। ਹੁਣ ਤੁਹਾਡੇ ਉਹਦੇ ਤੇ ਉਹ ਹੈ ਨਾ,
ਇਹ ਰਹਿਣ ਦੋ, ਇਹ ਤਾਂ ਰਹਿਣ ਦੋ।
ਉਹ ਪਹਿਲਾਂ ਆਹ ਸੋਹਣਾ ਲੱਗਾ ਮੰਮੀ ਨੂੰ ਕਢਾ ਲਾ ਲੈ।
ਬਰੀਕ ਵਾਲਾ ਨਹੀਂ।
ਬਲੈਕ ਪਾ ਲੂੰਗੇ।
ਨਹੀਂ ਭਾਜੀ, ਇਹ ਤਾਂ ਹੋਰੀ ਤਰ੍ਹਾਂ ਦਾ ਹੈ।
ਨਹੀਂ, ਇਹ ਨਹੀਂ।
ਇਹ ਜਿਹਾ ਕੁਛ ਹੋਰ ਕਲਰ ਆਪਣੇ ਕੋਲ ਹੈ ਨਹੀਂ ਭਾਜੀ?
ਐਦਾਂ ਦੇ ਵਿੱਚ ਨਾ ਫਿਰ ਮੈਚਿੰਗ ਆਊਗਾ, ਉਹਦੀ ਫਿਰ ਰੇਂਜ ਹਜ਼ਾਰ ਤੱਕ ਆਊ। ਚੱਲ ਜੂਗੀ
ਦੇਖ ਲੈਂਦੇ, ਦਿਖਾਓ ਤਾਂ ਸਹੀ।
ਖੋਲ੍ਹਾ ਹੀ ਪਰ ਮੈਚਿੰਗ
ਹੂੰ ਨਹੀਂ, ਪਹਿਲਾਂ ਤਾਂ ਤੁਸੀਂ ਰੇਂਜ ਨਾ ਦੇਖੋ, ਤੁਸੀਂ ਸੂਟ ਪਸੰਦ ਕਰੋ ਵੀ ਜਿਹੜਾ ਤੁਹਾਨੂੰ ਠੀਕ ਲੱਗਦਾ।
ਪਿਓਰ ਦਾ ਦੁਪੱਟਾ।
ਹੂੰ
ਫਾਇਦਾ ਕਿਆ ਵੀ ਉਹ ਰੇਂਜ ਦੇਖੀ ਕਿ ਜੇ ਸੂਟ ਇਹਨਾਂ ਪਸੰਦ ਆਇਆ, ਪਾਇਆ ਹੈ ਨਹੀਂ ਇਹਨਾਂ ਨੇ।
ਹਾਂ, ਉਹ ਤਾਂ ਹੈ ਹੀ ਹੈ, ਫਿਰ ਪਾਇਆ ਨਾ ਫਿਰ ਫਾਇਦਾ ਕੋਈ ਨਹੀਂ।
ਹੂੰ ਬਿਲਕੁਲ ਬਿਲਕੁਲ।
ਗੱਲ ਸਹੀ ਹੈ ਤੁਹਾਡੀ, ਪਹਿਲਾਂ ਚੀਜ਼ ਪਸੰਦ ਆਣੀ ਚਾਹੀਦੀ ਹੈ, ਰੇਟ ਦੀ ਤਾਂ ਗੱਲ ਬਾਅਦ ਦੀ ਹੈ।
ਪਹਿਲਾਂ ਦੇਖੋ। ਹਾਂ, ਬਾਕੀ ਕੋਈ ਗੱਲ ਨਹੀਂ ਮੰਮੀ, ਮੈਂ ਸ਼ੁਰੂ ਤੋਂ ਉਰੇ ਤੇ ਲੈਂਦੀ ਲੈ ਕੇ ਜਾਂਦੀ ਰਹੀ ਹਾਂ, ਲੜ ਲੁੜ ਕੇ ਆਪਾਂ ਨੇ ਘਟਾ ਲੈਣਾ।
ਠੀਕ ਹੈ।
ਹੁਣ ਨਾਨਕਿਆਂ 'ਚ ਦੁਕਾਨ ਹੈ, ਮਾੜਾ ਮੋਟਾ ਤਾਂ ਫਾਇਦਾ ਚੱਕੀਏ।
ਇਹਦੇ ਇਹ ਚ ਕਲਰ ਕਿੰਨੇ ਆ? ਇਹਦੇ ਵਿੱਚ ਕਲਰ ਕਿੰਨੇ ਆ?
ਇਹਦੇ ਵਿੱਚ ਦਿਖਾਇਓ। ਇਹ ਆ ਵੀ ਸੋਹਣਾ ਹੈ, ਆ ਵੀ ਸੋਹਣਾ ਹੈ। ਨਾਨੀ ਵੀ ਕਹਿੰਦੀ ਆ ਵੀ ਆਹ ਪਾਓ।
ਹੂੰ
ਇਹ ਚ ਕਲਰ ਕਿੰਨੇ ਆ? ਦੋ ਹੋ ਗਏ।
ਆਹ ਦੋ ਰੰਗ ਹੈ ਜੀ, ਡਿਜ਼ਾਈਨ ਵੱਖਰੇ ਵੱਖਰੇ ਆ। ਇੱਥੇ ਦੇਖੀ ਕੋਈ ਪੀਸ ਪਿਆ ਲਵੀ ਕੋਈ ਹੋਰ
ਆਹ ਤਾਂ ਹੋਰ ਤਰ੍ਹਾਂ ਦਾ। ਹਾਂ ਮੰਮੀ, ਬਣੀ ਗੱਲ।
ਹੂੰ, ਉਹ ਠੀਕ ਲੱਗਦਾ।
ਕਿਹੜਾ ਆਲਾ?
ਇਹ ਚ ਕਲਰ ਦੇਖ ਲਓ।
ਇਹਦੇ 'ਚ ਕਲਰ ਦੇਖੋ ਹੋਰ।
ਦੇਖ ਕੇ ਦੇਖਦਾ ਮੈਨੂੰ, ਮੂੰਹ ਖੁੱਲੇ ਵੇ ਤਾਂ ਇੱਥੇ ਲੱਗ ਆਹ
ਭਾਜੀ, ਕਾ ਸੂਟ ਦਿਖਾਇਓ। ਆਹ ਆਹ ਵਾਲਾ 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 ਆਹ ਵਾਲਾ। ਹਾਂ, ਆਇਓ ਦਿਖਾ ਦਿਓ ਬਸ।
ਕੋਈ ਗੱਲ ਨਹੀਂ,
ਸੋਹਣਾ
ਇੱਧਰ ਨੂੰ ਦੇਖ ਲਈ, ਇੱਧਰ ਨੂੰ ਨਾ ਹੋਵੇ ਫਿਰ।
ਦੀਦੀ, ਆ ਸੋਹਣਾ।
ਹਾਂ ਹਾਂ, ਸੋਹਣਾ ਹੈ ਬਿਲਕੁਲ, ਵਧੀਆ।
ਆ ਲੈ, ਇਹ ਜਦ ਪੁੱਤ ਤੂੰ ਪਾਈ ਬੈਠੀ ਆ।
ਹਾਂ,
ਮੰਮੀ, ਫਰਕ ਆ, ਫਰਕ ਆ, ਦੇਖੋ।
ਨਾ ਨਾ, ਸੇਮ ਜਿਹਾ ਹੀ ਆ ਜੈਸਮੀਨ,
ਮੰਮੀ, ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ।
ਸੇਮ ਹੀ ਮਿਲਦਾ।
ਭਾਜੀ, ਆ ਦਿਓ।
ਉਹ ਚੀਜ਼
ਚੁੰਨੀ ਦਾ ਫਰਕ ਜ਼ਰੂਰ ਆ।
ਦੁ-
ਉਹ ਚੀਜ਼ ਡਿਫਰੈਂਟ ਹੈ, ਇਹ ਡਿਫਰੈਂਟ ਹੈ, ਇਹ
ਇਹ ਚੀਜ਼ ਕੁਛ ਹੋਰ ਹੈ।
ਦੁਪੱਟੇ ਦਾ ਫਰਕ ਆ।
ਚੀਜ਼ ਅਲੱਗ ਹੈ।
ਹਾਂਜੀ, ਦਿਖਾਓ ਕਿੱਥੇ ਤੇ ਕਿਆ ਮਿਲਦਾ।
ਉਹ ਨਹੀਂ ਜਚਿਆ ਨਹੀਂ। ਹੋਰ ਕਿਆ।
ਚੁੰਨੀ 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 ਕਰਕੇ ਅਲੱਗ ਹੋ ਗਿਆ, ਵੈਸੇ ਥੋੜਾ ਜਿਹਾ ਰੰਗ ਦਾ ਫਰਕ।
ਚੁੰਨੀ ਕਰਕੇ ਅਲੱਗ ਹੋ ਗਈ ਚੀਜ਼। ਥੋੜੇ ਉਹ ਨਾਲ ਮਿਲਦਾ ਜੁਲਦਾ।
ਸਲਵਾਰ ਦਾ ਵੀ ਫਰਕ ਹੈ।
ਆ ਦੇਖੋ, ਸਲਵਾਰ ਵੀ ਹੋਰ ਰੰਗ ਦੀ ਪਾਤੀ।
ਹਾਂ, ਇਹਦੀ ਸਲਵਾਰ ਦਾ ਵੀ ਫਰਕ ਹੈ।
ਹਾਂ,
ਠੀਕ ਹੈ, ਠੀਕ ਹੈ।
ਚੁੰਨੀ ਦਿਖਾ ਰਹੀ ਹੈ।
ਇਹ ਵੀ ਦਿਖਾਏ ਤਾਂ ਹੋਰ ਹੋਰ ਦਿਖਾ ਦਿਓ।
ਆਹ ਦੇਖੋ, ਇਹਦੇ ਵਿੱਚ ਹੀ ਹੈ ਜੀ,
ਹੂੰ, ਉਹ ਤਾਂ ਕੁਝ ਹੋਰ ਹੀ
ਡਿਜ਼ਾਈਨਿੰਗ ਬਦਲ ਜਾਂਦੀ ਹੈ ਨਾ, ਡਿਜ਼ਾਈਨਿੰਗ
ਹੂੰ
ਫਿੱਕੇ ਜਿਹਾ ਰੰਗ ਆ ਗਿਆ ਨਾ ਇਹ।
ਡਿਜ਼ਾਈਨਿੰਗ ਵੱਖਰੀ ਵੱਖਰੀ ਹੈ।
ਅਜੀ ਆਹ ਆਹ ਸੂਟ ਜਿਹੜਾ ਆ ਪਿਆ ਇਹਦੇ ਥੱਲੇ,
ਇਹਦੇ ਹੇਠਾਂ ਆ ਇਹ ਠੀਕ ਆ, ਜਸਮੀਨ ਲੈ
ਹੂੰ, ਇਹਦਾ ਗਲ ਜਾ ਹੋਈ ਬਣਾਉਂਦਾ।
ਹੂੰ ਇਹ ਹੋਰ ਤਰ੍ਹਾਂ ਦਾ ਉਦਾਂ ਸੂਟ ਵਧੀਆ ਦਾ ਆਹ ਵਾਲਾ, ਪਰ ਇਹਦਾ ਗਲ ਦੂਜਾ।
ਕਿਹੜਾ ਗਲ ਹੋਰ ਆ ਨਾ। ਹੁਣ ਮੰਮੀ ਨੇ ਤਾਂ ਬਣਾਉਣਾ ਗੋਲ,
ਹੂੰ
ਇਹ ਵੀ ਆ ਨਾ।
ਪਰ ਉਹ ਇੱਕ ਗੱਲ ਆ, ਦੇਖ ਲਓ ਭਰੀ ਪਈ ਆ ਦੁਕਾਨ ਸੂ- ਸੂਟਾਂ ਦੀ, ਪਰ ਬਾਈ ਜਨਾਨੀਆਂ ਨੂੰ ਪਸੰਦ ਆਉਣਾ ਬੜਾ ਔਖਾ ਸੂਟ।
ਪਤਾ ਲੱਗ ਗਿਆ ਹੁਣ ਅਸੀਂ ਸੂਟ ਕਿਵੇਂ ਲੈਂਦੇ ਆ, ਫਿਰ ਘਰ ਵਾਲਾ ਕਿਵੇਂ ਲੱਭਿਆ,
ਹੂੰ ਅੱਛਾ, ਬੱਲੇ ਤੇਰੇ।
ਲੱਗ ਗਿਆ ਪਤਾ?
ਅੱਛਾ ਜੀ।
ਲੱਭ ਕੇ ਵੈਸੇ ਮਾਰਾ ਦਿੰਦਾ, ਅਸੀਂ ਕੌਣ ਹੁੰਨੇ ਆ, ਸੰਜੋਗ ਉਹਨਾਂ ਨੇ ਮਿਲਾਉਣੇ ਆ, ਪਰ ਫੇਰ ਵੀ ਦੇਖ ਲਓ ਅਸੀਂ ਪਸੰਦ ਕਿਵੇਂ ਕਰਿਆ ਤੁਹਾਨੂੰ।
ਹਾਂ ਹਾਂ ਹਾਂ, ਅੱਛਾ ਠੀਕ ਆ।
ਤੁਸੀਂ ਪਸੰਦ ਕਿਵੇਂ ਕਰ ਕਿਵੇਂ ਕਰਿਆ ਤੇ ਕਰਾਉਣੇ ਵਾਲੇ ਨੇ ਕਿਵੇਂ ਕਰਾਇਆ,
ਹਾਂ, ਇਹ ਵੀ ਗੱਲ ਬਹੁਤ ਮਾਇਨੇ ਰੱਖਦੀ ਆ।
ਇਹ ਵੀ ਗੱਲ ਹੈ।
ਕਹਿੰਦੇ ਨਾ ਵੀ ਲੈਂਦੇ
ਆ
ਨਹੀਂ ਨਹੀਂ ਭਾਈ, ਕਾਲਾ ਵੀਰਾ ਸਾਡਾ ਵਿਚੋਲਾ, ਉਹਦਾ ਵੀ ਬਹੁਤ
ਹਨਾ।
ਹਾਂ ਬਿਲਕੁਲ।
ਧੰਨਵਾਦ ਹੈ।
ਸੂਟ ਤਾਂ ਆ ਵੀ ਸੋਹਣਾ ਵੈਸੇ।
ਕਾਟਨ ਹੈ, ਨਾਲੇ ਚੀਜ਼ ਅੱਛੀ ਹੈ,
ਮੈਂ ਕਹਣੀ ਐ ਵੀ
ਹੂੰ
ਚਲੋ ਫਿਰ ਜਿਹੜਾ ਤੁਸੀਂ ਕਹਿੰਦੇ ਆ ਹੁਣ ਉਹੀ ਦੇਖ ਲਓ ਫਿਰ।
ਆ ਕੱਢੇ ਇਹ ਚ ਸਾਹਮਣੇ
ਲੈ ਮੈਂ ਦੇਖਾਂ ਜੇ ਉਹਨੂੰ ਭੇਜਿਆ। ਅੰਦਰ ਭਾਈ ਸਾਡੇ ਪਾਪਾ ਨਾਲ ਗਰਾਰੀ ਫਸੀ ਵੀ ਹੈ, ਕੋਈ ਡਾਕੂਮੈਂਟ ਮੰਗਾ ਰਹੇ ਆ ਉਹ, ਭੇਜ ਦੇਣੀ ਚਾਹੀਦੀ ਹੈ।
ਮੜਾ ਭਾਬੀ ਨੂੰ ਫੋਨ ਕਰ ਲੈ, ਮੜਾ ਜਿਹਾ ਫੋਨ ਆਉਂਦਾ ਤਾ ਉਹਨਾਂ ਦਾ।
ਜਾਮਣੀ ਕਲਰ।
ਹੈ ਜਸਮੀਨ, ਇਹਨਾਂ ਚ ਦੇ ਲਾ ਦੋਹਾਂ ਚ, ਆ ਵੀ ਠੀਕ ਆ ਨਾ?
ਹਾਂਜੀ, ਹੈਲੋ।
ਕਿਹੜਾ ਮੰਮੀ? ਆ ਵੀ ਠੀਕ ਆ ਵੈਸੇ ਹਨਾ।
ਨਹੀਂ ਫਿਰ ਇਹਦੇ ਮੁਕਾਬਲੇ ਦਾ ਜਿਹੜਾ ਤੁਸੀਂ ਕਢਾਇਆ ਏ ਉਹ ਠੀਕ ਲੱਗਦਾ। ਹੈਲੋ ਦੀਦੀ, ਭੇਜੀ ਨਹੀਂ
ਉਹ ਜ਼ਿਆਦਾ ਠੀਕ ਲੱਗਦਾ। ਆ ਪਿਆ ਵਧੀਆ ਲੱਗਦਾ।
ਇਹ ਦੀਦੀ, ਛੋਟਾ ਪੈਨ ਕਾਰਡ ਨਹੀਂ ਹੈਗੀ, ਮੈਂ ਫੋਟੋ ਸਟੇਟ ਬੜੀ ਲਾਈ ਵੀ ਆ ਪਿੱਛੇ ਸਭ ਨਾਲੋਂ ਲਾਸਟ 'ਚ। ਦੱਸੀ ਤਾਂ ਜਾਨੀ ਆ ਤੁਹਾਨੂੰ, ਛੋਟਾ ਜਿਵੇਂ ਆਧਾਰ ਕਾਰਡ ਉਵੇਂ ਨਹੀਂ ਹੈਗਾ।
ਆਹ ਸੂਟ ਵਧੀਆ ਤੁਹਾਡੇ ਪਾਣੇ ਵਾਲਾ, ਨਾਲੇ ਚੀਜ਼ ਅੱਛੀ ਹੈ,
ਠੀਕ
ਹੂੰ ਕਿਹੜਾ ਲੈਣਾ ਮੰਮੀ ਫਿਰ?
ਵੀਡੀਓ ਇੱਕ ਮਿੰਟ।
ਆਹ ਵਾਲਾ?
ਠੀਕ ਲੱਗਿਆ ਤੈਨੂੰ?
ਹਾਂ ਹਾਂ ਠੀਕ ਹੈ।
ਕੱਪੜੇ ਵੀ ਵਧੀਆ, ਚੀਜ਼ ਵੀ ਅੱਛੀ ਹੈ।
ਹੂੰ ਵਧੀਆ ਆ, ਥੱਲੇ ਕਢਾਈ ਵੀ ਹੈਗੀ ਇਹਦੇ ਪਰ। ਇਹ ਲਓ ਜੀ, ਬਸ ਫਾਈਨਲ ਆ ਹੁਣ।
ਹਾਂ ਬਸ ਮੰਮੀ ਨੂੰ ਪਸੰਦ ਆ ਗਿਆ, ਠੀਕ ਆ। ਮੰਮੀ ਇੱਕ ਵਾਰੀ ਲਾ ਕੇ ਦੇਖ ਲਓ ਮੜੇ ਮੜੀ ਜੀ।
ਬਸ ਲਾ ਕੇ ਕਿਆ ਦੇਖਣਾ, ਜਾਂ ਪਸੰਦ ਹੀ ਆ ਗਿਆ।
ਹਾਂ,
ਨਹੀਂ ਨਹੀਂ
ਕੋਈ ਨਹੀਂ ਲਾ।
ਆ ਕੇ ਦੇਖੂਗੇ
ਇਹਦੀ ਫੋਟੋ ਭੇਜ ਦੇ ਬਸ।
ਉਹ ਠੀਕ ਆ ਭਾਜੀ, ਬਸ
ਹੋਰ
ਓਕੇ ਜੀ, ਆਹ ਸੂਟ ਪੈਕ ਕਰ ਕਰਕੇ
ਲਾ ਕੇ ਕਿਆ ਦੇਖਣਾ। ਹਾਂ
ਠੀਕ ਨਹੀਂ ਨਹੀਂ
ਮੰਮੀ ਨੂੰ ਤਾਂ ਦਵਾਤਾ, ਹੁਣ ਬਾਰੀ ਆ ਗਈ ਨਾਨੀ ਦੀ।
ਨਹੀਂ ਬਈ,
ਸਾਢੇ ਛੇ
ਉਹ ਲੈ ਲਓ ਨਾਨੀ ਜੀ।
ਦੁਕਾਨ ਤੇ ਬਾਹਰ ਹੋ ਜਾਣਾ।
ਨਹੀਂ, ਛੇਵੇਂ ਰੇਟ ਹੈ ਇਹਨਾਂ ਦਾ।
ਅੱਛਾ, ਸੇਮ ਹੈ।
ਇੱਧਰ ਨਾਨੀ ਨੂੰ ਵੀ ਦਿਖਾਇਆ ਇੱਕ ਸੂਟ।
ਨਾ ਨਾ
ਉਹ ਲੈ ਲਓ ਇੱਕ ਅੱਧਾ ਨਾਨੀ ਜੀ।
ਮੁੰਡਾ ਦਵਾਉਂਦਾ ਤੁਹਾਡਾ ਕੋਈ ਨਹੀਂ।
ਨਾ, ਮੈਂ ਨਹੀਂ ਲੈਣਾ, ਮੈਂ ਲੈਣਾ ਨਹੀਂ ਹੈਗਾ। ਕੁੜੀਆਂ ਤੇ ਨਹੀਂ ਲਈ ਕਰਦੇ ਕੱਪੜੇ।
ਕੁਛ ਨੀ, ਤੁਸੀਂ ਕਹਿ ਦੋ ਕਿ ਮੁੰਡਾ ਦਵਾਉਂਦਾ।
ਉਹ ਲੈ ਦੱਸ, ਉਹ ਲੈ ਲਓ ਨਾਨੀ ਜੀ।
ਮੁੰਡਾ ਮੁੰਡੇ ਨੂੰ ਤਾਂ ਲੈ ਸਕਦੇ ਆ।
ਕਰ ਦੋ, ਕਰ ਦੋ ਦੋ।
ਮੈਂ ਨਹੀਂ ਦਵਾਉਂਦੀ, ਮੈਂ ਨਹੀਂ ਦਵਾਉਂਦੀ,
ਮੈਂ ਜੈਸਮੀਨ ਨੇ ਨਹੀਂ ਦਵਾਣਾ, ਮੈਂ
ਇਹ ਜਵਾਈ ਹੈ।
ਮੇਰੇ ਕੋਲ ਤਾਂ ਪੈਸੇ
ਦਵਾਣਾ।
ਜਵਾਈ ਜੋ ਜੇ ਜਵਾਈ ਆ ਮੁੰਡੇ ਤੇ ਘੱਟ ਹੈ ਜਵਾਈ ਕਿਤੇ?
ਹੀ ਨਹੀਂ ਹੈਗੇ,
ਨਹੀਂ ਲੈਣਾ,
ਮੇਰੇ ਕੋਲ ਤਾਂ ਪੈਸੇ ਹੀ
ਐ ਦੱਸੋ ਮੈਨੂੰ ਪਹਿਲਾਂ
ਹੋਰ ਕਿਆ।
ਨਹੀਂ ਹੈਗੇ।
ਹੈ ਹੀ। ਹੁਣ ਤਾਂ ਉਹ ਰਿਵਾਜ ਗਏ,
ਹਾਂ
ਮੇਰੇ ਜੋਗੇ
ਲੈਣਾ।
ਇਹ ਤਾਂ ਪਹਿਲਾਂ ਤੇ
ਮੇਰੀ ਮੰਮੀ ਮੰਮੀ ਦੇ ਹੈਗੇ ਤੇ
ਮੈਂ ਤਾਂ ਕੱਖ ਨਹੀਂ ਲੈਣਾ ਬਸ।
ਬਿਲਕੁਲ, ਉਹ ਲੈ ਲਓ ਇੱਕ ਅੱਧਾ।
ਨਾ ਪੁੱਤ, ਮੈਂ ਨਹੀਂ ਲੈਣੇ, ਮੇਰੇ ਸਿਰ ਤੇ ਪਾਪ ਚੜੂਗਾ।
ਓਹੋ
ਨਾ
ਕਾਹ ਤੋਂ ਪਾਪ ਚੜੂਗਾ?
ਲੈ ਲਓ।
ਪਾਪ ਚੜੂਗਾ। ਆ ਮੁੰਡੇ ਤੇ
ਨਾ
ਅੱਗੇ ਅੱਗੇ ਦਾ ਅੱਗੇ ਤਾਂ ਕਹਿੰਦੇ ਕੁੜੀ ਦੇ ਘਰ ਦਾ ਪਾਣੀ ਵੀ ਨਹੀਂ ਤੇ ਪੀਂਦੇ ਹੁੰਦੇ।
ਲੈਣ ਦੀ ਪਾਪ ਚੜੂਗਾ।
ਪੀਂਦੇ ਨਹੀਂ
ਹੁਣ
ਆਏ ਕਰੋ ਫਿਰ,
ਤੇ
ਤਾਂ ਸਗੋਂ ਆ ਫਿਰ ਹੁਣ ਤਾਂ ਰਿਵਾਜ ਗਏ,
ਹੁਣ ਹੁਣ ਤਾਂ ਜ਼ਮਾਨਾ
ਆਏ ਕਰ ਦੋ
ਹੁਣ ਤਾਂ ਤੁਹਾਡਾ ਜ਼ਮਾਨਾ
ਚੇਂਜ ਹੋ ਗਿਆ।
ਫਿਰ। ਮੇਰੀ ਗੱਲ ਮੇਰੀ ਗੱਲ ਸੁਣੋ, ਮੈਨੂੰ ਪਤਾ ਸੂਟ ਲੈਣਾ, ਚੁੰਨੀਆਂ ਦੇ ਦੋ, ਚੁੰਨੀ ਲੈ ਲਾ।
ਬਦਲ ਗਿਆ।
ਇਹ ਤੇਰਾ ਭਲਾ ਹੋ ਜਾਵੇ, ਚੁੰਨੀਆਂ ਵੀ ਬਹੁਤ।
ਚੁੰਨੀ ਤਾਂ ਠੀਕ ਨਹੀਂ, ਚੁੰਨੀ ਦੇ ਦੋ, ਚੁੰਨੀ ਦੇ ਦੋ ਬਸ। ਆਏ ਹੋ ਜਾਊਗਾ ਵੀ ਦਵਾਤਾ, ਠੀਕ ਨਹੀਂ ਮੰਮੀ ਗੱਲ?
ਹਾਂ
ਪਤਾ ਫੇਰ ਮੋੜਨ ਆ ਜਾਣਾ, ਜਵਾਈ ਦੇ ਕੇ ਗਿਆ ਗੁਰਦੁਆਰੇ ਚ ਜਾ ਕੇ ਪਾਇਆ ਉਹਦੇ ਪੈਸੇ।
ਨਹੀਂ ਨਹੀਂ, ਮੈਂ ਉਹ ਕਹਿ ਦੇਣੀ ਵੀਡੀਓ ਵਿੱਚ ਵੀ ਠੀਕ ਹੈ ਭਾਈ, ਆਹ ਸੂਟ ਲੈਣਾ।
ਲੈ
ਨਾਨੀ ਜੀ।
ਚੁੰਨੀ ਦਿਖਾ ਦਿਓ ਤੁਸੀਂ
ਨਹੀਂ, ਇਹ ਚੁੰਨੀ ਨਹੀਂ ਪੁੱਤ ਮੈਂ ਲੈਣੀ, ਬਹੁਤ ਚੁੰਨੀਆਂ ਟਰੰਕ ਭਰੇ ਪਏ ਕੱਪੜਿਆਂ ਨਾ
ਬਸ, ਫੇਰ ਸੂਟ ਦੇ ਦਿਓ। ਦਿਖਾਓ ਭਾਜੀ ਤੁਸੀਂ।
ਨਾ ਵੀ ਮੈਂ ਨਹੀਂ ਲੈਣਾ ਹੈਗਾ, ਮੈਂ ਪਤਾ ਅੱਗੇ ਹੀ।
ਇਹ ਕੁਛ ਨਹੀਂ ਹੁੰਦਾ ਨਾਨੀ, ਸੁੱਖੋ ਨੇ ਪੈਸੇ ਦਿੱਤੇ ਤੇ ਮੈਨੂੰ,
ਆਹ ਦੇਖੋ ਲੋ
ਉਹ ਬੜੀ ਕੁੜੀ ਦਵਾਉਂਦੀ ਆ। ਚੱਲ ਅਸੀਂ ਤਾਂ ਦਵਾਉਣੀ ਹੀ ਨਹੀਂ,
ਨਾ, ਮੈਂ ਇੱਧਰ ਵੀ ਨਹੀਂ ਲੈਣਾ,
ਨਾ।
ਹੂੰ
ਅਸੀਂ ਕਾਹਦੇ ਦਵਾਈਏ?
ਮੈਂ ਲੈਣਾ ਹੀ ਨਹੀਂ ਹੈਗਾ।
ਬਿਲਕੁਲ।
ਹਾਂ, ਕੁੜੀ ਦਵਾਉਗੀ।
ਹੂੰ
ਨਾਨੀ ਕਿਹਦੀ ਤਾਂ ਵੈਸੇ ਵੀ ਤੁਹਾਡੀ ਕਿਹਦੀ ਪਾਰਟੀ ਹੋਈ ਵੀ ਹੈ ਉਹਦੀ ਪੋਤੇ ਦੀ।
ਕਾਦੀ? ਹਾਂ ਹਾਂ
ਹਾਂ, ਪੋਤੇ ਦੀ ਵੀ, ਗੱਡੀ ਦੀ ਵੀ ਜੀ, ਗੱਡੀ ਥਾਰ ਦੀ ਵੀ।
ਆ ਗੱਡਾ ਗੱਡੀ ਦੀ ਵੀ ਹੈ, ਮੈਂ ਫੋਟੋ ਦੇਖੀ ਗੱਡੀ ਦੀ ਵੀ ਥਾਰ ਦੀ।
ਗੱਡੀ ਦੀ ਵੀ ਹੈ।
ਫੇਰ ਦੇਖੋ ਰੰਗ,
ਬਿਲਕੁਲ ਬਿਲਕੁਲ। ਦੇਖੋ ਭਾਈ,
ਦੇਖ ਲਾ ਨਾਨੀ, ਲੈ ਲਾ।
ਜਸਮੀਨ ਪੁੱਤ, ਤੰਗ ਨਹੀਂ ਕਰੀਦਾ, ਮੈਂ ਬਹੁਤ ਖੁਸ਼ ਹਾਂ। ਮੈਂ ਜਿਹੇ ਦੇਖ ਲਏ, ਜਿਹੇ ਲੈ ਲਏ,
ਅਹ ਲਾਪਰੀ ਦੀਦੀ ਨੇ ਭੇਜੀ, ਦੇਖ ਲਈ।
ਦੇਖੋ ਰੰਗ ਕਿਹੜਾ ਦੇ ਦੇ।
ਮੈਂ ਖੁਸ਼ ਹਾਂ।
ਫੇਰ ਦੇਖ ਮੇਰੀ ਗੱਲ ਸੁਣ, ਮੈਂ ਤੈਨੂੰ ਕੋਈ ਫੋਰਸ ਨਹੀਂ ਕਰਦੀ, ਜੇ ਤਾਂ ਸੂਟ ਨਹੀਂ ਲੈਣਾ ਚੁੰਨੀ ਲੈ ਲਾ।
ਨਾ, ਮੈਂ ਕੁਛ ਨਹੀਂ ਲੈਣਾ।
ਚੁੰਨੀ ਦੇ ਦੋ ਬਸ, ਤੁਸੀਂ ਕਿਸੇ ਨੂੰ ਕੁਝ ਪੁੱਛਣ ਦੀ ਲੋੜ ਨਹੀਂ ਹੈਗੀ।
ਨਹੀਂ,
ਦੇ ਦੋ ਚੁੰਨੀ, ਚੁੰਨੀ ਦੇ ਦੋ ਭਾਜੀ।
ਚੁੰਨੀ ਰੱਖਿਆ
ਕੋਈ ਨੀ, ਟਰੰਕ 'ਚ ਪਾ ਦੀ, ਚੂਹੀਆਂ ਖਾ ਲੂੰਗੀਆਂ।
ਚੁੰਨੀ ਬਹੁਤ ਵਧੀਆ।
ਲੈ ਚੂਹੀਆਂ ਖਾ ਲੂੰਗੀਆਂ ਸਦੈਣ।
ਦੇ ਦੋ।
ਚੁੰਨੀ ਦੇ ਦੇਣਾ ਕਾਟਨ ਦੀ, ਕਾਟਨ ਦਾ ਦੁਪੱਟਾ ਲਈ ਚੱਕ ਕੇ ਉਧਰੋਂ ਪ੍ਰਿੰਟ ਵਾਲਾ ਕਰੀਮ ਦਾ।
ਹਾਂ ਚੁੰਨੀ ਖਾ ਲੂੰਗੀ, ਇਹਨੂੰ ਟੁੱਕ ਦੂੰਗੀਆਂ। ਤੁਸੀਂ ਵੀ ਨਹੀਂ ਕੁਝ ਕਹਿੰਦੇ ਮੈਨੂੰ, ਮੈਂ ਕਿਆ ਬੋਲੀ ਜਾਂਦੀ ਹਾਂ।
ਨਹੀਂ ਨਹੀਂ ਨਹੀਂ, ਉਦੋਂ ਮੈਨੂੰ ਤੰਗ ਆ ਰਹੀ ਮੈਂ ਕਿਆ ਕਰਨਾ ਕੱਪੜੇ
ਮੈਨੂੰ ਵੀ ਦਵਾ ਦਿਓ ਹੁਣ ਇੱਕ ਸੂਟ।
ਤੇਰੇ ਕੋਲ ਸੂਟ ਬਹੁਤ ਆਏ
ਇੰਨੇ ਕਿੰਨੇ ਐਨੀ ਤਾਂ
ਯਾਰ ਐਂ ਕਰੋ, ਮੇਰੀ ਗੱਲ ਸੁਣੋ,
ਹਜੇ,
ਜ਼ਿੰਦਗੀ ਨਹੀਂ ਹੈਗੀ ਜਿੰਨੇ ਟਰੰਕ ਭਰੇ
ਮੈਂ
ਹਜੇ ਕੱਲ,
ਪਏ
ਜ਼ਿੰਦਗੀ
ਤੁਹਾਡੇ ਜ਼ਿਆਦਾ ਪੈਸੇ
ਨੇ।
ਦਾ ਪਤਾ ਕੁਝ ਕਿਸੇ ਦਾ ਕੁਝ ਨਹੀਂ
ਨਹੀਂ ਖਰਚਾਉਣੇ, ਦੋ ਸੌ
ਹਾਂ
ਪਤਾ, ਦੋ ਮਿੰਟ ਦਾ ਭਰੋਸਾ ਠੀਕ ਨਹੀਂ।
ਢਾਈ ਸੌ ਤੱਕ ਜੇ ਮੈਨੂੰ ਮਿਲ ਗਿਆ ਤਾਂ ਦਵਾ ਦਿਓ, ਨਹੀਂ ਰਹਿਣ।
ਹਜੇ ਕੱਲ ਪਰਸੋਂ ਚਾਰ ਪੰਜ ਸਵਾ
ਕੱਪੜੇ ਬਹੁਤ ਲੈ
ਤੇ
ਕੇ ਆਏ ਸੂਟ।
ਗਿਆ ਤਾਂ ਮਾਸੀ ਵੀ ਤੇ ਦੇ ਕੇ ਗਏ।
ਫਿਰ ਉਹ ਸਵਾ ਕੇ ਆਂਦੇ ਆ ਨਾ।
ਹਾਂ
ਹੁਣ ਦੇਖ, ਹੁਣ ਆਉਣ ਜਾਣ ਨੂੰ ਕੋਈ ਸੂਟ ਨਹੀਂ ਹੈਗਾ ਉਹਨਾਂ 'ਚ।
ਅੱਛਾ
ਆਹ ਇੱਕ ਆਹ ਉਰੀ ਲੱਗ ਗਿਆ। ਹੁਣ ਜਿਵੇਂ ਆਪਾਂ ਨੇ ਬਿੰਦਰਾ ਖਾਲੇ ਭੂਆ ਦੇ ਕੋਲ ਰੋਟੀ ਖਾਣ ਜਾਣਾ, ਮੈਂ ਕਿਆ ਪਾ ਕੇ ਜਾਊਂਗੀ?
ਅੱਛਾ, ਫਿਰ ਉੱਥੇ ਦੋ ਢਾਈ ਸੌ ਵਾਲਾ ਪਾ ਕੇ ਜਾਣਾ।
ਇਹਦੇ ਚ ਇੱਕ ਦੋ ਰੰਗ ਹੈ, ਡਿਜ਼ਾਈਨ ਸਾਰੇ ਵੱਖਰੇ ਵੱਖਰੇ ਹੈ।
ਉਹ ਘਰ ਨੂੰ ਲਾ ਲੂੰਗੀ, ਉਹਦੀ ਜਗ੍ਹਾ ਹੋਰ ਪਾ ਲੂੰਗੀ।
ਅੱਛਾ ਠੀਕ ਆ।
ਉਹਦਾ ਸੂਟ ਆਪ ਲਵੀ ਜੋ ਤਾਂ ਸੂਟ ਪੈਕ ਕਰਨਾ ਪੁੱਤ ਪਰਪਲ ਦਾ ਟੈਗ ਨਹੀਂ ਕਰਦੀ।
ਨਾਨੀ ਨੀ ਪਾਉਂਦੀ ਇੰਨੇ ਖੜੇ ਖੜੇ ਸੂਟ, ਨਾਨੀ ਤਾਂ ਮੈਨੂੰ ਕਹਿੰਦੀ ਆ ਵੀ ਆਪਣਾ ਸਾਈਜ਼ ਕਰ ਲੈ। ਭਾਜੀ ਦਿਖਾਇਓ ਸੋ ਚੁੰਨੀਆਂ।
ਲੈ ਲਈ
ਉਹ ਲੈਣ ਗਈ ਹੈ।
ਲੈ ਲਈ।
ਕਹਿ ਕੇ ਜਿਹੜੀ ਲੈ ਲਈ ਚੁੰਨੀ। ਚੁੰਨੀ ਨੂੰ ਵੀ ਮੈਂ ਹੱਥ ਲਾ ਦੇਣਾ ਵੀ ਭਾਈ ਮੈਂ ਲੈ ਲਈ।
ਦਿਖਾਓ ਦਿਖਾਓ। ਨਾ ਬਾ, ਪਰ ਦੇ ਕੇ ਭੇਜਣੀ ਆ ਜੀ ਘਰ ਨੂੰ, ਘਰ ਜਾ ਕੇ ਦਿਖਾਉਣੀ ਆ ਵੀ ਆ ਦੇਖੋ ਚੁੰਨੀ ਲੈ ਲਈ ਨਾਨੀ ਨੇ।
ਵੀਡੀਓ
ਹਾਂ
ਹਾਂ, ਉਹ ਵੀ ਹੈ।
ਬੇਪਤ ਮਾਂ ਅਸੀਂ ਲੈ ਕੇ ਨਹੀਂ ਗਿਆ ਤੇ ਇੱਕ ਦਿਨ ਲੈ ਗਿਆ ਸੂਟ।
ਨਹੀਂ ਨਹੀਂ, ਇੱਕ ਦਿਨ ਕਦੋਂ ਪਿਛਲੇ ਸਾਲ ਹਨਾ।
ਨਾ ਹੁਣੇ ਗਏ ਪੰਜ ਚਾਰ ਕੁ ਦਿਨ ਹੋਏ।
ਆ ਕੋਈ ਨਾ ਨਾਨੀ।
ਮਾਤਾ ਨੇ ਲੈਣੀ ਆ ਉਹ ਲਾਈਟ ਕਲਰ ਦੀ ਕਰੀਮ ਚੁੰਨੀ ਜਿਹੜੀ ਪ੍ਰਿੰਟ ਵਾਲੀਆਂ ਪਈਆਂ ਨੀ। ਚਾਰ ਨੰਬਰ ਅੱਠ ਨੰਬਰ ਟਿੱਕੇ ਪਏ ਨੀ ਜੋਤ।
ਅਸੀਂ ਭਾਈ ਸ਼ਾਪਿੰਗ ਕਰਕੇ ਆਏ ਆ, ਦੇਖੋ ਤਾਂ ਪਹਿਲਾਂ ਸੂਟ
ਭਾਜੀ ਮੈਨੂੰ ਸੂਟ ਦਿਖਾ ਦਿਓ ਜਾਨੂੰ।
ਕਿਹਦੇ ਲਈ ਸੂਟ ਲਿਆਂਦਾ?
ਮੰਮੀ ਨੂੰ ਲਿਆਂਦਾ।
ਅੱਛਾ।
ਭਾਈ ਮੰਮੀ।
ਮੰਮੀ ਕਹਿੰਦੇ ਤੇ ਫਿਰ ਆਉਣ ਜਾਣ ਨੂੰ ਹੈ ਨਹੀਂ।
ਹੂੰ।
ਵੈਸੇ ਐ ਤਾਂ ਮੇਰੇ ਕੋਲ ਵੀ ਨਹੀਂ ਹੈਗੇ, ਤੁਸੀਂ ਮੇਰੇ ਬਾਰੇ ਸੋਚਿਆ ਨਹੀਂ।
ਨਾਨੀ ਨੂੰ ਫਿਰ ਚੁੰਨੀ ਦਵਾਤੀ ਤੀ। ਇਹ ਦੀਦੀ,
ਲੈ
ਇਹ ਦੀਦੀ,
ਨਾ ਨਹੀਂ, ਤੁਸੀਂ ਦੋ ਹੈ ਤਿੰਨੇ ਜਣੀਆਂ ਛੱਡੋ, ਸੋਚਣਾ ਤੁਹਾਨੂੰ ਮੇਰੇ ਵਾਸਤੇ ਚਾਹੀਦਾ ਤੇ ਮੈਂ ਛੁੱਟੀਆਂ
ਆ ਘਰੇ ਨੂੰ ਹੱਥ ਲਾਇਆ,
ਆਹ ਗੱਲ ਪਤਾ ਨਹੀਂ ਸੀ ਦੀਦੀ ਮੇਰੇ।
ਕੱਟਣ ਆਈ ਵੀ ਆ।
ਘਰੇ ਨੂੰ ਹੱਥ ਲਾਇਆ, ਸਾਰਾ ਟੱਬਰ ਥਿਆਇਆ।
ਹੋਰ ਕਿਆ।
ਉਹ ਮੇਰੀ ਗੱਲ ਤਾਂ ਸੁਣ ਦੀਦੀ, ਉੱਥੇ ਨਾਨੀ ਨੂੰ ਦਵਾਉਣ ਲੱਗੇ ਵੀ ਚੱਲ ਨਾਨੀ ਬੜੀ ਆ ਹਨਾ, ਕਹਤਾ ਕਿਆ ਹੈ, ਮੈਂ ਨਹੀਂ ਲੈਣਾ, ਮੈਂ ਨਹੀਂ
ਨਾ ਸੂਟ ਤਾਂ ਸੋਹਣਾ ਏ।
ਹੋਰ
ਲੈਣਾ, ਮੈਂ ਨੀ ਲੈਣਾ। ਨਾਨੀ ਨੂੰ ਚੁੰਨੀ ਦਵਾਈ ਫਿਰ ਔਖੀ ਸੌਖੀ ਰਵਿੰਦਰ ਤੇ।
ਭਾਈ ਨਾਨੀ ਦਾ ਵਿਚਾਰੀ ਚੁੰਨੀ ਨੂੰ ਵੀ ਨਹੀਂ ਦੀ ਮੰਨਦੀ।
ਸੂਟ ਬਹੁਤ ਸੋਹਣਾ ਮੰਮੀ ਕੋ, ਕਲਰ ਵੀ ਨਹੀਂ ਹੈ ਨਾ।
ਹੂੰ
ਅਲੱਗ ਜਿਹਾ ਕਲਰ ਆ ਦੀਦੀ ਹਨਾ।
ਅਲੱਗ ਜਿਹਾ, ਹਾਂ ਬਹੁਤ ਸੋਹਣਾ ਕਲਰ ਆ।
ਹੂੰ ਇੱਕ ਦੋ ਕਲਰ ਇਹੋ ਜਿਹੇ, ਇੱਕ ਦੋ ਕਲਰ ਟ੍ਰੈਂਡਿੰਗ ਚੱਲਦੇ ਹਨ, ਵਧੀਆ
ਹੂੰ
ਬਹੁਤ ਚੱਲ ਰਿਹਾ ਇਹ।
ਲੱਗਦੇ ਆ। ਹੂੰ
ਹੂੰ।
ਇੱਕ
ਨਾਨੀ ਨੂੰ ਫਿਰ ਚੁੰਨੀ,
ਬਹੁਤ ਸੋਹਣਾ ਸੂਟ ਆ।
ਹਰਾ ਬਹੁਤ ਚੱਲਦਾ ਏ, ਤੋਤਾ ਪੁਰੀ ਜਿਹਾ।
ਨਾਨੀ ਨੂੰ ਫਿਰ ਸੂਟ ਨਹੀਂ ਲੱਤਾ, ਨਾਨੀ ਨੇ ਚੁੰਨੀ ਲੱਤੀ ਫਿਰ।
ਇਹਦੇ ਤਿੰਨ ਚਾਰ ਕਲਰ ਦੇ।
ਉਹ ਵੀ ਬਹੁਤ ਔਖੀ ਦਵਾਈ ਚੁੰਨੀ ਵੀ, ਚੁੰਨੀ ਗਣ।
ਮਤਲਬ ਉਹ ਪੁਰਾਣੇ ਖਿਆਲਾਂ ਦੇ ਨੇ ਨਾ, ਫਿਰ ਉਹ ਪੁਰਾਣੇ ਖਿਆਲਾਂ 'ਚ ਲੋਕੀ ਉਹ ਕਹਿੰਦੇ ਨੇ ਵੀ ਧੀ ਦੇ ਘਰ ਦਾ ਪਾਣੀ ਨਹੀਂ ਪੀਂਦੇ,
ਹੋਰ ਮੰਨਦੀ ਨਹੀਂ ਤੇ।
ਹਾਂ,
ਉਹ ਹਿਸਾਬ ਆ ਨਾਨੀ
ਹਾਂ, ਉਹਦੇ ਕਰਕੇ ਹੋ ਜਾਂਦਾ।
ਫਿਰ ਰਵਿੰਦਰ ਨੇ ਚੁੰਨੀ ਦਵਾਈ, ਕਹਿੰਦਾ ਚੱਲ ਐ ਕਰ, ਧੀ ਨੇ ਦਿੱਤਾ ਪੁੱਤ ਨੇ ਤਾਂ ਦਿੱਤੀ, ਉਹ ਲੈ ਲੈ, ਤਾਂ ਲੱਤੀ ਨਾਨੀ ਨੇ ਚੁੰਨੀ ਫਿਰ।
ਜੀ ਦਾ।
ਬਹੁਤ ਔਖੀ ਲਈ।
ਲੈਂਦੇ ਨੀ।
ਹੋਰ ਮੰਨਦੀ ਨਹੀਂ ਤੇ ਤਾਂ।
ਹੂੰ, ਬਿਲਕੁਲ।
ਚੱਲ ਕੋਈ
ਸਾਡੇ ਉੱਧਰ ਵੀ ਬਹੁਤ ਘੱਟ ਉਹ ਕਰਦੇ ਆ। ਇੱਧਰ ਫਿਰ ਵੀ ਪੰਜਾਬ 'ਚ ਕਈਆਂ ਘਰਾਂ 'ਚ ਹੈਗਾ, ਚੀਜ਼ ਲੈ ਲੈਂਦੇ ਆ, ਸਾਡੇ
ਹੋ ਜਾਂਦਾ ਨਾ, ਕਈ ਸਿਆਣਿਆਂ ਨੂੰ ਹੋ ਜਾਂਦਾ ਏ।
ਹੂੰ।
ਤਾਂ ਬਹੁਤ ਜ਼ਿਆਦਾ।
ਇੱਕ ਮੈਂ ਪਤਾ ਨੀ ਕਿੱਥੇ ਸੁਣਿਆ ਤਾਂ, ਪਤਾ ਨੀ ਸਾਡੀ ਰਿਸ਼ਤੇਦਾਰੀ ਦਾ, ਪਤਾ ਨੀ ਕਿੱਥੇ, ਕਹਿੰਦੇ ਜਦ ਉਹਦੀ ਕੁੜੀ ਵਿਆਹੀ ਨਾ ਆਂਦਾ ਤਾਂ ਉਹਦਾ ਡੈਡੀ ਉੱਥੇ ਤਾਂ ਆਪਣੇ ਘਰ ਤੇ ਸਾਰਾ ਸਮਾਨ ਲੈ ਕੇ ਆਂਦਾ ਤਾ, ਚਾਹ ਦਾ ਵੀ, ਰੋਟੀ ਦਾ ਵੀ, ਵੀ ਉੱਥੇ ਜਾ ਕੇ ਕੁੜੀ।
ਲੇਡੀਜ਼ ਲੇਡੀਜ਼ ਸੀਗੀ ਆਪਣੇ ਪਿੰਡ 'ਚ ਕੋਈ ਜਨਾਨੀ, ਆਪਣੇ ਪਿੰਡ ਦੀ ਕੋਈ
ਉਰੇ ਤੀ ਉਹਦੀ ਉਹ ਹਰਵਿੰਦਰ ਦੀ ਮੰਮ- ਨਾਨੀ।
ਹਾਂ
ਅੱਛਾ
ਓਹੋ, ਉਹ
ਹਾਂ ਹਾਂ।
ਹੁੰਦਾ ਕਈਆਂ ਨੂੰ ਹੁਣ ਪੁਰਾਣੇ ਆ,
ਜੇ ਉਹਨੇ ਰਹਿਣ ਆਉਣਾ ਨਾ, ਉਹਨੇ ਸਾਰਾ ਕੁਝ ਆਪਣਾ ਸਮਾਨ ਘਰ ਤੇ ਲੈ ਕੇ ਆਉਣਾ।
ਪਾਣੀ ਵੀ ਨੀ ਤਾਂ ਪੀਂਦਾ ਉਰੇ।
ਉਹਦੇ ਪਾਣੀ ਵੀ ਨੀ ਪੀਂਦੀ ਉਹ।
ਅੱਛਾ।
ਪਾਣੀ ਵੀ ਨੀ, ਹਾਂ।
ਡੇਰੇ ਚੱਲ ਜਾਣਾ, ਸੇਵਾ ਕਰ ਜਾਣੀ, ਪ੍ਰਸ਼ਾਦਾ ਛਕ ਜਾਣਾ।
ਹੂੰ। ਅੱਛਾ,
ਉਹਦੇ ਇਹਨਾਂ ਦੇ ਘਰ ਤਾਂ ਪਾਣੀ ਵੀ ਨੀ ਪੀਂਦੀ ਉਹ।
ਕਮਾਲ ਹੋ ਗਈ।
ਮਰਦੇ ਦਮ ਤੱਕ ਕਹੀਂ ਗਿਆ ਉਹ, ਉਹਨਾਂ ਨੇ
ਅੱਛਾ,
ਜਮਾ ਨੀ ਉਹਨੇ ਉਹ ਕਰਿਆ ਹੈਗਾ।
ਦੇਣਾ ਪਾਣੀ ਪੀਤਾ।
ਮੈਂ ਵੀ ਛੋਟੇ ਹੁੰਦੇ ਜਦ ਅਸੀਂ ਦੀਦੀ ਕੋਲ ਟਿਊਸ਼ਨ ਲੱਗੇ ਵੇ ਹੁੰਦੇ ਜਾਂ ਸੁਣਿਆ ਕਰਦੇ ਤੇ।
ਨਾ, ਮੈਂ ਨਹੀਂ ਪੀਂਦੀ ਹੈਗੀ, ਮੈਂ ਨਹੀਂ ਲੈਣਾ ਕੁਛ ਵੀ, ਮੈਂ ਨਹੀਂ ਉਹ ਕਰਨਾ, ਸੂ ਕੱਪੜੇ ਦਾ ਕਿਆ ਲੈਣਾ, ਤਾਂ ਪਾਣੀ ਦਾ ਘੁੱਟ ਨਹੀਂ ਪੀਂਦੀ।
ਅੱਜ ਇੱਕਣਾ ਮੰਮੀ ਆਪਣੇ ਕਨੀ ਵੀ ਤਾਂ ਆਈ ਤੇ ਨਾ ਇੱਕ ਦੋ ਵਾਰ
ਬੱਲੇ।
ਹਾਂ ਹਾਂ।
ਘੁੰਮਣ ਘਰਾਂ, ਉੱਥੇ ਵੀ ਨੀ ਪੀਆ ਉਹਨੇ, ਕਹਿੰਦੀ।
ਹੂੰ।
ਨਾ, ਸਾਡੇ ਘਰ ਪੀਂਦੀ ਤੀ, ਆਪਣੇ ਘਰ ਨਹੀਂ ਤੀ ਪੀਂਦੀ ਕੁੜੀ।
ਹਾਂ।
ਅੱਛਾ
ਅੱਛਾ।
ਜਿਹੜੀ ਸਾਡੇ ਘਰ ਜੇ ਪੀ ਵੀ ਲੈਣਾ ਤਾਂ ਮ- ਪੰਜ ਚਾਰ ਰੁਪਈਏ ਦੇ ਦੇਣੇ ਉਹਨੇ।
ਹਾਂ ਵੀ ਮਤਲਬ ਕਿ ਐਕਣਾ
ਅੱਛਾ।
ਵੀ ਜਾਣੀ ਦੀ ਉਹ ਨਹੀਂ ਤੀ
ਨੀ।
ਜਿਵੇਂ ਤਾਂ ਪੈਸੇ ਦੇ ਦੇਣੇ, ਫ੍ਰੀ ਦਾ ਨਹੀਂ ਉਹ ਕਰਨਾ।
ਕਰਦੀ ਹੈਗੀ ਵੀ ਫਰੀ ਦਾ ਨਹੀਂ ਖਾਣਾ।
ਕਈਆਂ ਦੀ ਹੁੰਦੀ ਸੋਚ ਏਦਾਂ ਦੀ।
ਹੁਣ ਉਹਦੀ ਹੈਗੀ ਤੀ।
ਕਮਾਲ। ਉਹ ਨਹੀਂ, ਕਈਆਂ ਦੀ ਨਹੀਂ, ਪਹਿਲਾਂ ਸਾਰਿਆਂ ਦੀ ਏਦਾਂ।
ਪਹਿਲਾਂ ਸਾਰੇ ਏਦਾਂ ਸੀ, ਪੁਰਾਣੇ ਟਾਈਮ ਤੇ ਏਦਾਂ ਸੀਗੇ।
ਹਾਂ, ਹੁਣ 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 ਥੋੜਾ ਜ਼ਮਾਨਾ ਹੋ ਗਿਆ ਚੇਂਜ।
ਹੁਣ ਥੋੜਾ ਜਿਹਾ ਭਾਈ ਮਾਡਰਨ ਹੋ ਗਿਆ ਜ਼ਮਾਨਾ।
ਹੁਣ ਫਰਕ ਪੈਣ ਲੱਗ ਗਿਆ।
ਹਾਂ ਹਾਂ ਹਾਂ, ਪਹਿਲਾਂ ਸਾਰਿਆਂ ਦੇ ਇਦਾਂ ਹੀ ਹੁੰਦਾ ਤਾ।
ਪਹਿਲਾਂ ਕੁੜੀਆਂ ਕਮਾਉਣ ਨਹੀਂ ਤੀਆਂ ਜਾਂਦੀਆਂ ਬਾਹਰ,
ਕੁਛ ਉਹ ਕੁਛ
ਹੂੰ
ਹੁਣ ਤਾਂ ਘਰ ਵਾਲੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਹਿੰਦੀ ਆ ਭਾਈ ਤੈਂ ਵੀ ਧੰਦੇ ਕਮਾਈ, ਮੈਂ ਵੀ ਕਮਾਉਂਦੀ, ਮੈਂ ਵੀ ਆਪਣੇ ਮਾਂ ਨੂੰ ਦੇਣੇ ਆ।
ਹੈ ਕੁਛ ਹੁਣ ਤਾਂ ਕੁਛ ਨਾ
ਹੂੰ
ਆਹ ਗੱਲ ਆ।
ਕੁਛ ਘੱਟ ਤੇ ਉਹ ਕੁਛ ਜ਼ਿਆਦਾ ਹੀ ਸੀ, ਉਹ ਵੱਖਰੀ ਹੋਤੀ।
ਹੂੰ
ਹੋਰ ਕਿਆ।
ਬਿਲਕੁਲ।
ਹੁਣ ਅੱਜ ਕੱਲ੍ਹ ਦੇ ਸਮੇਂ 'ਚ ਇਹ ਵੀ ਹੈ ਨਾ, ਕਈ ਵਾਰ ਕਿਸੇ ਉਹਦੇ ਕੋਲ ਨਹੀਂ ਵੀ ਹੁੰਦਾ ਨਾ ਮੁੰਡਾ, ਕੁੜੀਆਂ ਹੀ ਹੁੰਦੀਆਂ, ਅਗਲਾ ਕੁੜੀਆਂ ਕੋਲ ਟਾਈਮ ਪੂਰਾ
ਹਾਂ, ਕੁੜੀਆਂ ਕੋਲੇ ਟਾਈਮ
ਹੂੰ
ਕਰਨਾ ਅਗਲੇ ਨੇ ਹਨਾ।
ਹੁੰਦਾ, ਕੁੜੀਆਂ ਦਊਗੀਆਂ ਸਾਂ।
ਹਾਂ, ਹੁਣ ਸਮਾਂ ਹੀ
ਬਿਲਕੁਲ।
ਹਾਂ, ਕੁੜੀਆਂ ਹੀ ਦਊਗੀਆਂ।
ਇਹ ਜਿਹਾ ਵਾ।
ਹਾਂ, ਉਹੀ ਤਾਂ ਗੱਲ ਆ।
ਚਲੋ ਕੋਈ ਨੀ, ਚੱਲੀ ਜਾਂਦਾ,
ਤੇ ਹੋਰ ਕਿਆ, ਚੱਲੀ ਜਾਂਦਾ
ਹੂੰ
ਆਈ ਚਲਾਈ ਚੱਲੀ ਜਾਣੀ ਹੈ।
ਚਲੋ।
ਚਲੋ ਜੀ ਠੀਕ ਆ ਫਿਰ। ਹੁਣ ਸੂਟ ਵਧੀਆ ਲੱਗਿਆ ਤੁਹਾਨੂੰ?
ਹੂੰ, ਬਹੁਤ ਵਧੀਆ ਲੱਗਾ।
ਸੂਟ ਵਧੀਆ ਇਹ ਮੈਂ ਪਸੰਦ ਕਰਿਆ।
ਹਾਂ, ਬਹੁਤ ਸੋਹਣਾ ਰੰਗ ਬਹੁਤ ਪਿਆਰਾ।
ਅਗਲੀ ਵਾਰ ਨੂੰ ਮੈਨੂੰ ਵੀ ਦਵਾ ਦਿਓ ਆਪਣੀ ਪਸੰਦ ਦਾ।
ਫੇ ਤੂੰ ਹੀ ਕਰੇਗਾ ਸਭ ਦੇ ਪਸੰਦ, ਤੇਰੀ ਪਸੰਦ ਜ਼ਿਆਦਾ ਵਧੀਆ ਹੈ।
ਇੱਕ ਵੀ ਹੁੰਦਾ ਫਿਰ ਮੈਨੂੰ ਵੀ ਇੱਕ ਪਸੰਦ ਦਾ ਦਵਾ, ਤੁਹਾਡੀ ਪਸੰਦ ਹੀ ਨਹੀਂ ਦੇਖੀ।
ਉਹ ਹੁਣ ਜੀਰੀ ਜੀਰੀ ਆ ਲੈਣ ਦੋ।
ਫੇਰ ਲੈ ਜੂ ਜੀ ਫਿਰ।
ਹੁਣ ਭਾਬੀ ਨੂੰ ਵੀ ਦਵਾ ਆਪਣੀ ਨੂੰ।
ਕੋਈ ਨੀ, ਕੋਈ ਆਪਾਂ ਪੈਸੇ ਇਕੱਠੇ ਕਰ ਲੈਂਦੇ, ਲੈ ਲੈਂਦੇ ਆ।
ਹਾਂ ਠੀਕ ਆ।
ਆ ਵੀ ਤਾਂ ਮੈਂ ਪੈਸੇ ਇਕੱਠੇ ਕਰੇ ਵੇ ਤੇ ਮੰਮੀ ਨੂੰ ਦਵਾਤਾ।
ਅੱਜ ਮੈਂ ਵੀਡੀਓ ਸ਼ੂਟ ਕਰਕੇ ਲਿਆਈ ਆ।
ਹਾਂ, ਇੱਧਰ ਨੂੰ ਇੱਧਰ ਨੂੰ ਮੂੰਹ ਕਰੀ।
ਹਾਂਜੀ ਕਰੋ ਗੱਲ, ਕਿਹੜੀ ਗੱਲ ਕਰਦੇ ਹੋ?
ਹਾਂ ਕਿਹੜੀ?
ਹਾਂ
ਇੱਕ ਮਿੰਟ, ਅੱਜ ਮੈਂ ਪੂਰੀ
ਹਾਂ ਮੈਂ ਕਰੇ ਵੇ ਤੇ ਤੈਂ ਪੈਸੇ ਇਕੱਠੇ।
ਹਾਏ ਓ ਰੱਬਾ ਮੇਰਿਆ।
ਵੀਡੀਓ ਮੈਂ ਸ਼ੂਟ ਕਰੀ ਆ, ਉਹਦੇ ਮੈਨੂੰ ਪੈਸੇ ਦੇ ਦਿਓ ਪੰਜ ਸੌ ਰੁਪਈਆ, ਮੈਂ ਆਪੇ ਬਣਾ ਲਿਆਉਂਗੀ।
ਲੈ ਦੱਸ, ਔਖਾ ਹੀ ਆ ਕੰਮ ਵੈਸੇ ਬਾਈ।
ਹੋਰ ਕਿਆ, ਮੈਂ ਕੈਮਰਾਮੈਨ ਨਹੀਂ ਬਣਿਆ, ਕਿੰਨਾ ਔਖਾ, ਮੈਂ ਸਾਰਾ ਚਾਹ ਪਾਣੀ ਛੱਡ ਕੇ ਧੁੱਪ
ਤਾਂ ਹੀ ਤਾਂ ਹੀ ਕਹਿੰਦੇ ਪਿੰਡ ਵਸਿਆ ਨਹੀਂ ਮੰਗਦੇ ਪਹਿਲਾਂ ਧੁੱਪਾਂ ਦੀ।
ਵੀਡੀਓ ਸ਼ੂਟ ਕੀਤੀ ਹਨਾ।
ਹੋਰ ਕਿਆ।
ਨਹੀਂ ਪਾਪਾ ਵੀ ਕਹੇ, ਕਹਿੰਦੇ ਲਾਪਰੀ ਤੈਨੂੰ ਹੋਇਆ ਵਾ ਕਿਆ ਤਾਂ ਮਾਲਾ, ਮੈਂ ਬਣਾਉਣੀ ਆ ਵੀਡੀਓ, ਮੈਂ ਬਣਾਉਣੀ ਆ ਵੀਡੀਓ,
ਹੂੰ
ਫਿਰ ਮੈਨੂੰ ਐ ਸੀਗਾ ਇਹ ਕਈ ਵਾਰ ਸਿਰ ਦੁਖਣ ਲੱਗ ਪੈਂਦਾ, ਠੀਕ ਨਹੀਂ ਹੁੰਦੀ, ਫਿਰ ਮੈਂ ਕਿਹਾ ਇਸ ਜ਼ਿੰਮੇਵਾਰੀ ਨੂੰ ਮੈਂ ਨਿਭਾਵਾਂ।
ਮੈਂ ਹੋਵਾਂ ਮੂਹਰੇ, ਇਹਨਾਂ ਨੇ ਨਹੀਂ
ਹਾਂ ਠੀਕ ਆ।
ਹੋਰ
ਹੋਣਾ।
ਨਾ ਨਾ ਠੀਕ ਆ,
ਮੈਂ ਬਣਾਉਂਦੀ ਕਹਿੰਦੀ ਵੀਡੀਓ ਭਾਈ।
ਠੀਕ ਆ ਫਿਰ, ਐ
ਫਿਰ ਜਦੋਂ ਆਪਣਾ
ਵਧੀਆ ਗੱਲ ਆ।
ਚੱਲਦਾ ਹੁੰਦਾ ਕੰਮ।
ਪਤਾ ਵੀ ਆਪਾਂ ਆਹ ਚੀਜ਼ ਕਰਨੀ ਹੈ, ਫਿਰ ਸੰਗਣ ਵਾਲੀ ਕੋਈ ਗੱਲ ਨਹੀਂ, ਡਰਨ
ਇੱਕ ਗੱਲ ਹੋਰ
ਬਿਲਕੁਲ ਬਿਲਕੁਲ।
ਵਾਲੀ ਕੋਈ ਗੱਲ ਨਹੀਂ।
ਟੈਨਸ਼ਨ ਫਰੀ ਹੋ ਗਈ ਵੀ ਜਦ ਦੀਦੀ ਯੂਪੀ ਚਲੇ ਗਈ, ਉੱਤੇ ਤੇ ਵੀਡੀਓ ਬਣਾ ਕੇ ਲੈ ਕੇ ਆ ਸਕਦੀ।
ਉਹ ਤਾਂ ਮੈਂ ਬਣਾ ਬਣਾ ਕੇ ਸੈਂਡ ਕਰੀ ਜਾਣੀ ਆ।
ਹਾਂ
ਸੈੱਟ ਨਹੀਂ
ਹਾਂ,
ਸਭ ਦੀਆਂ ਪਾਈ ਜਾਇਓ।
ਹੋਣੀਆਂ, ਉਹ ਬਣਾ ਕੇ ਰੱਖਣੀਆਂ ਪੈਣੀਆਂ ਤੈਨੂੰ।
ਚੱਕਰ ਸੈਂਡ ਹੋਣੇ ਨੂੰ ਤਾਂ ਬਹੁਤ ਟਾਈਮ ਲੱਗ ਜਾਣਾ, ਵੀਡੀਓ ਬੜੀ ਬਹੁਤ ਹੁੰਦੀ ਹੈ ਇਹ।
ਵੀਹ ਵੀਹ ਮਿੰਟ ਦੀਆਂ
ਨਾ ਛੋਟੀ ਆ, ਛੋਟੀ ਆ, ਪੱਟ
ਛੋਟੀ ਛੋਟੀਆਂ ਪਾ ਦੇ
ਫਿਰ
ਛੋਟੀ ਆ।
ਕਹਿੰਦੇ।
ਉਹ ਫਟ ਜਾਂਦੀ ਹੈ ਨਾ, ਕਲੈਰਟੀ ਨਹੀਂ ਨਾ ਹੋਣੀ।
ਕੋਈ ਨਾ, ਤੂੰ ਤੂੰ ਹੀ ਧਾਗਾ ਲੈ ਕੇ ਸਿਉਂਦੀ।
ਕਲੈਰਿਟੀ
ਤੂੰ ਆਈ ਕਰੀ, ਤੂੰ ਤਾਂ ਕਰੇ ਕੈਮਰਾ ਹੀ ਲੈ ਜੀ, ਕੈਮਰੇ 'ਚ ਬਣਾ ਕੇ ਵਿੱਚ ਰੱਖ ਦੇ।
ਕੈਮਰਾ ਤਾਂ ਹੀ ਤਾਂ ਕਿਹਾ ਵੀ ਬਣਾ ਕੇ ਰੱਖ ਲੈਣੀ ਦੀਦੀ ਨੂੰ, ਕੈਮਰਾ ਬਣਾ ਦੇਣਾ ਵੀ ਲੈ ਲੈ।
ਹਾਂ।
ਆ ਬਣਾ ਬਣਾ ਕੇ ਰੱਖੀ ਗਏ, ਤੁਹਾਡੇ ਆਏ ਤੇ ਆਪਾਂ ਪਾ ਦੇਣੀ ਆ।
ਇਹ ਇਹ ਪਹਿਲਾਂ ਯੂਪੀ ਜਾਵੇ ਤਾਂ ਸਹੀ ਚੱਲ ਲੱਗੂਗਾ।
ਨਾ ਮੈਂ ਤਾਂ ਕਿਹਾ ਤਾਂ, ਮੈਂ ਕਿਹਾ ਚੱਲ ਆਪਾਂ ਦੋਹੇ ਚੱਲਦੀਆਂ,
ਸਿਆਲੇ ਚ ਜਾ ਹੋਣਾ
ਹੋਰ ਕਿਆ।
ਪਰ ਗਰਮੀ ਬਹੁਤ ਆ ਉਧਰ,
ਗਰਮੀ ਚ।
ਮੈਂ ਪਹਿਲਾਂ ਕਹਿੰਦੀ
ਨਹੀਂ
ਸਿਆਲੇ 'ਚ ਤਾਂ।
ਸੀ, ਮੈਂ
ਹੁਣ ਤਾਂ
ਉੱਥੇ ਤਾਂ ਹਫਤਾ ਹਫਤਾ ਕਈ ਵਾਰ ਲਾਈਟ ਵੀ ਨਹੀਂ ਆਉਂਦੀ।
ਕਿਹਾ ਚੱਲੀਏ, ਫਿਰ ਦੀਦੀ ਕਹਿੰਦੀ
ਲੈ
ਹਾਂ, ਬਹੁਤ ਬੁਰਾ ਹਾਲ ਆ।
ਗਰਮੀ ਚ ਵੀ
ਸਾਡੇ ਤਾਂ ਜੰਗਲ ਵੀ ਬਹੁਤ ਕੋਲ ਆ।
ਕਹਿੰਦੀ ਗਰਮੀ 'ਚ ਤਾਂ ਲਾਈਟ ਨਹੀਂ ਹੁੰਦੀ ਹੈਗੀ।
ਦੀਦੀ ਸ਼ੇਰ ਆ ਗਿਆ।
ਮੈਂ ਕਹਿੰਦੀ ਨਿਆਣੇ ਡਰਦੀ ਆ, ਮੈਂ ਕਹਿੰਦੀ ਜੇ ਉਹੀ ਸ਼ੇਰ ਆ ਗਿਆ ਜਿਹੜਾ ਆਪਾਂ ਨਿਆਣੇ ਦਾ ਨਿਆਣੇ ਨਹੀਂ ਸਤਾਉਣੇ ਪੈ।
ਹੋਰ ਕਿਆ ਭਾਈ,
ਲੈ ਉੱਥੇ ਫੇਰ ਟੱਬਰ ਨਹੀਂ ਬਸਦਾ, ਦੱਸ ਟੱਬਰ ਦੀ ਕੋਈ ਫਿਕਰ ਨਹੀਂ ਇਹਨੂੰ।
ਐ ਤਾਂ ਬਸ ਲੈ, ਨਹੀਂ ਟੱਬਰ ਤਾਂ ਵਸਦਾ, ਹੁਣ ਕੇਵੜੇ ਨਿਆਣਾ ਨੂਰ
ਹਾਂ
ਉਹ ਸੋਝੀ ਵਾਲੇ ਆ,
ਆ, ਇੱਕਦਮ ਕੋਈ ਚੀਜ਼ ਜਾਨਵਰ ਆ ਜਾਵੇ, ਨੂਰ ਵੜੂਗੇ ਨਾ, ਨੂਰ ਨੇ ਤਾਂ ਉਹੀ ਰੋਈ ਜਾਣਾ, ਚੁੱਪ ਵੀ ਨਹੀਂ ਕਰਾ।
ਉਹ ਸਿਆਣੇ ਆ, ਇਹ ਨਿਆਣੇ ਆ, ਫਰਕ ਤਾਂ ਬਹੁਤ ਹੈ।
ਉਹੀ ਤੇ
ਨਹੀਂ ਉਹ ਤਾਂ
ਆ ਕੁਛ ਦੀਦੀ ਦਾ ਦਿਲ ਹੀ ਹੈਗਾ,
ਦਿਲ ਨਹੀਂ ਹੈਗਾ, ਤੈਨੂੰ ਛੱਡ ਕੇ ਆਨੀ ਆ ਹੈ, ਤੈਨੂੰ ਤਾਂ ਇੱਕ ਜਾਨਵਰ ਬੋਲਿਆ ਨਾ ਤੈਂ ਕਹਿਣਾ ਮੈਂ ਤਾਂ ਚੱਲੀ ਪਰਾਂ ਗਲੀ
ਦਿਲ ਤਾਂ ਹੈਗਾ।
ਜਮਾ ਵੀ ਨਹੀਂ, ਪੁੱਛ ਕੇ ਦੇਖ ਲੈ,
ਨੂੰ। ਨਹੀਂ ਉਰੇ ਪਿੱਛੇ ਟੀਨ ਖੜਕਦੀ ਹੁੰਦੀ ਆ, ਇਹ ਡਰੀ ਜਾਂਦੀ।
ਕੋਈ ਵੀ
ਕਦੇ ਵੀ ਨਹੀਂ। ਇੱਕ ਵਾਰੀ ਮੈਂ ਜ਼ਰੂਰ ਕਿਹਾ ਤਾਂ, ਮੈਂ ਕਿਹਾ ਕਿਆ ਹੈ ਇਹਨਾਂ ਨੇ ਜਿੱਦਾਂ ਮੈਨੂੰ ਦੱਸਿਆ ਵੀ ਨਾਟਕ ਖੁੱਲਿਆ ਵਾ,
ਕਹਿੰਦੀ ਕਿਆ?
ਗੱਲ ਤਾਂ ਉੱਥੇ ਹੀ ਆ ਗਈ ਆਪਣੀ।
ਡਰੀ ਨਹੀਂ ਮੈਂ, ਮੈਂ ਡਰੀ ਥੋੜੀ ਆ, ਉਹ ਡਰਨੇ ਮੈਂ ਮੈਂ ਉਹ ਪੁੱਛਦੀ ਆ ਵੀ ਇੱਥੇ ਕਿਆ ਖੜਕਦਾ।
ਨਹੀਂ, ਕਿਆ ਹੋ ਗਿਆ, ਡਰ ਗਈ ਦੀ ਹੈ?
ਗੱਲ ਤਾਂ ਇਹ ਟੀਨ ਟੂਨ ਖੜਕਦੀ ਹੈ।
ਇਹਨਾਂ ਨੂੰ ਆਏ ਲੱਗਿਆ ਵੀ ਮੈਂ ਡਰ ਗਈ।
ਇਹ ਇੱਕ ਵਾਰ ਇੱਕ ਵਾਰ ਇੱਕ ਵਾਰ ਤੇਰੇ ਕਮਰੇ 'ਚ ਫੋਟੋ ਵੀ ਖੜਕਦੀ, ਤੂੰ ਮੈਨੂੰ ਦੱਸਦੀ ਹੈ ਦੇਖੀ ਕਿਆ ਖੜਕਦਾ ਉੱਥੇ ਤੇਰੇ।
ਮੈਂ ਹਾਂ ਹਾਂ ਆ ਮੈਂ ਦੱਸਿਆ ਜ਼ਰੂਰ ਤਾਂ, ਮੈਂ ਕਿਹਾ ਵੀ ਦੀਦੀ ਭਾਈ ਰਾਤ ਨੂੰ ਕਮਰੇ 'ਚ ਹਨੇਰਾ, ਇੱਕ ਉਧਰ ਤੇ ਲਾਈਟ ਬਲਦੀ ਹੁੰਦੀ। ਮੈਂ ਰਵਿੰਦਰ ਨੂੰ ਕਹਾ, ਮੈਂ ਕਿਹਾ ਦੇਖੀ ਉੱਥੇ ਕੁਝ ਪਿਆ, ਉੱਥੇ ਕੁਝ ਪਿਆ। ਇਹ ਕਹੇਗਾ ਇਹ
ਹਾਂ,
ਉਹ ਫੋਟੋ ਪਈ ਦੀ।
ਤੂੰ ਪੈ ਜਾ, ਇਹ ਤੂੰ ਪੈ ਜਾ, ਭੂਤ ਆ ਕਹਿੰਦਾ, ਭੂਤ ਆ। ਮੈਂ ਇਹ ਡਾਊ ਵਾਲੇ ਬਾਬੇ ਬਚਾ ਲਿਓ।
ਉੱਥੇ ਤਾਂ ਪਤਾ ਇੰਨੀਆਂ ਵੰਨ ਸਵੰਨੀਆਂ ਰਾਤ ਨੂੰ ਆਵਾਜ਼ਾਂ ਆਉਂਦੀਆਂ ਨਾ, ਚੰਗਾ ਭਲਾ ਬੰਦਾ ਉੱਥੇ ਸੌਂ ਨਹੀਂ ਸਕਦਾ। ਜਿਹੜਾ ਉੱਥੇ ਰਹਿੰਦਾ ਉਹੀ ਸੌਂ ਸਕਦਾ।
ਫਿਰ ਤਾਂ ਤੂੰ ਡਰਾ ਰਹੀ ਮੈਂ।
ਡਰਾਉਣੇ ਵਾਲੀ ਗੱਲ ਨਹੀਂ ਹੈਗੀ।
ਮੈਨੂੰ ਆਦਤ ਪਤਾ ਕਾਹਤੇ ਆ?
ਮੈਨੂੰ ਆਪ ਨੇ ਉੱਥੇ ਨਿਆਣਿਆਂ ਕਰਕੇ, ਨਿਆਣੇ ਤਾਂ ਮੈਂ ਥੋੜੇ ਸਿਆਣੇ ਜਿਹੇ ਹੋ ਜਾਣ ਨਿਆਣੇ।
ਸੁਣ, ਮੈਨੂੰ ਉੱਥੇ ਆਦਤ ਤਾਂ ਹੈ ਕਿਉਂਕਿ ਉੱਥੇ ਪਹਾੜ 'ਚ ਜਾਨਵਰ ਆਉਂਦੇ ਜਾਂਦੇ, ਪਰ ਉਹ ਕਿਸੇ ਨੂੰ ਕੁਝ ਕਹਿੰਦੇ ਨਹੀਂ ਹੈਗੇ। ਉੱਥੇ ਵੀ ਤਾਂ ਪੂਰਾ ਜੰਗਲ ਆ।
ਐ ਜ਼ਿਆਦਾ ਪਹਿਲਾਂ ਅਸੀਂ ਰਹਿੰਦੇ ਹੀ ਹੁੰਦੇ ਸੀਗੇ, ਐ ਤੁਰੇ ਵੀ ਫਿਰਦੇ, ਜੰਗਲ ਦੇ ਵਿੱਚ ਵੀ ਜਾ ਆਉਣਾ। ਪਹਿਲਾਂ
ਹਾਂ, ਇਹ ਤਾਂ ਪੜ੍ਹੇ ਲਿਖੇ
ਹੂੰ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਆਦਤ ਸੀਗੀ ਨਾ, ਹੁਣ ਡਰ ਲੱਗਦਾ ਛੋਟੇ ਛੋਟੇ ਨਿਆਣਿਆਂ ਕਰਕੇ।
ਚਲੋ ਜੀ ਫਿਰ ਠੀਕ ਆ, ਹੁਣ ਡਰਨਾ ਤਾਂ ਮਨਾ ਹੈ।
ਹੋਰ ਕਿਆ।
ਮੈਂ ਤਾਂ ਕੁੜੀਆਂ ਨੂੰ ਅਸੀਂ ਨਾਟਕ ਦੇਖਣ ਲੱਗੇ, ਡਰ ਗਈਆਂ।
ਆ ਪਹਿਲਾਂ ਡਰ ਗਈ।
ਮੈਂ ਕਿਹਾ ਚੁੱਪ ਕਰ, ਚੁੱਪ, ਆਪਣੇ ਜੋਤ ਲੱਗਦੀ ਨਾ ਬਾਬੇ ਘੁੰਮਦੇ ਬਾਅਦ ਦੇਖੋ।
ਕੁੜੀਆਂ ਦੱਸਦੀਆਂ ਮੈਨੂੰ, ਕਹਿੰਦੀ ਮਾਮੀ ਡਰ ਗਈ।
ਲੈ ਲੋ, ਡਰ ਗਈ ਮਾਮੀ। ਇੱਧਰ ਆ ਡਰਾਉਂਦੇ ਤੇ ਇੱਧਰ ਆ ਬੈਠੇ, ਪੁੱਛ ਲਓ ਇਹਨਾਂ ਨੂੰ ਕੌਣ ਡਰਿਆ।
ਪਤਾ ਦਿਲ ਕਾਇਮ ਕਰਕੇ ਰਹੇ ਕਰੋ ਹੁਣ, ਦਿਲ ਕਾਇਮ, ਕੁਛ ਨਹੀਂ
ਹਾਂ,
ਸਭ ਇੱਕ ਦੂਜੇ ਇਹ ਸਭ ਇੱਕ ਦੂਜੇ ਦੀ ਪੋਲ ਖੋਲਣ ਲੱਗੇ ਹੋਏ ਆ।
ਹੈਗਾ ਇੱਥੇ।
ਤਾਂ ਹੀ ਤਾਂ ਮੈਂ ਉਹਨਾਂ ਨੂੰ ਮੈਂ ਗੱਲ ਕਹੀ, ਮੈਂ ਕਿਹਾ ਆਪਣੇ ਜੋਤ ਲੱਗਦੀ ਨੇ, ਕਹਿੰਦੀ ਹਾਂ। ਮੈਂ ਕਿਹਾ ਬਸ ਫਿਰ ਆਪਾਂ ਨੂੰ ਡਰਨ ਦੀ ਕਿਆ ਲੋੜ ਹੈ, ਬਾਬਾ ਜੀ ਆਉਣੇ ਆ।
ਨਹੀਂ, ਸਾਡੇ ਘਰ ਚ ਅੱਜ ਤੱਕ ਕਦੀ ਕੋਈ ਇਹੋ ਜਿਹਾ ਹੋਇਆ ਹੀ ਨਹੀਂ
ਬਾਬਾ ਦੀਦੀ
ਇਹਨਾਂ ਨੇ
ਡਰ ਵਾਲੀ ਗੱਲ।
ਡਰ, ਜਿਹੜਾ ਡਰ ਹੁੰਦਾ ਨਾ ਬਸ।
ਹਾਂ,
ਹਾਂ ਭੂਤਾਂ ਵਾਲੀ ਫਿਲਮ ਲਾ ਤਾਂ ਲਈ, ਦੇਖੇ ਤਿੰਨੇ ਵੀ ਨਾ, ਤਿੰਨੇ ਨਾ ਦੇਖਣ।
ਤਿੰਨੇ, ਹਾਂ
ਮੈਂ ਕੱਲੀ ਨੇ ਦੇਖੀ ਹੈ,
ਹੋਰ ਕਿਆ, ਉਹਦਾ
ਤਿੰਨੇ ਹੈ ਲਾਈ ਕਿਹਨੇ ਤੀ?
ਕੱਲੀ ਨੇ ਦੇਖੀ ਆ।
ਉਹਦਾ ਮੈਂ ਦੁੱਧ ਪਾ ਕੇ ਆਇਆ ਤਾਂ ਦੇਖਣ ਲੱਗਿਆ।
ਆ ਦੇਖ ਰਮਨ ਲਾਗੀ, ਰਮਨ ਲਾਗੀ ਕੂਕਾ ਮਾਰਨ।
ਨੌ ਆਤਮਾ ਵਾਲੀ ਦੇਖੀ ਤੀ।
ਉਹ ਚੱਲ ਬਸ ਹੁਣ ਨਾ, ਨਿਆਣਿਆਂ ਨੇ ਗੱਲ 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 ਪਤਾ ਕਿਆ ਹੈ ਗੱਲ।
ਨਾ ਨਾ, ਹਾਂ ਹਾਂ, ਫੀਅਰ ਫਾਈਲਸ ਦੇਖਿਆ ਤਾਂ ਜੀ ਟੀਵੀ ਤੇ ਜੀ ਅਸੀਂ। ਨਿਆਣੇ ਕਹਿੰਦੇ ਵੀ ਮੈਂ ਭੂਤ ਵਾਲੀ ਫਿਲਮ ਦੇਖਣੀ ਆ, ਚੱਲ ਲਾ ਲਈ। ਅਹ ਰਮਨ ਕੂਕਾ ਮਾਰਨ ਲੱਗੀ, ਕਹਿੰਦੀ ਮਾਮੇ ਨੂੰ ਦਿਖਾਉਣਾ, ਮਾਮੇ ਨੂੰ ਡਰਾਉਣਾ।
ਨਾ।
ਮੇਰੀ ਇੱਕ ਝਾਂਜਰ ਖੋਲ ਕੇ ਰੱਖ ਲਈ, ਕਹਿੰਦੀ ਜਦ ਮਾਮਾ ਕਰੂਗਾ ਹੂ, ਜਦ ਡਰਾਉਣਾ ਉਹਨਾਂ ਨੂੰ, ਆਈ ਨਹੀਂ ਪਤਾ ਮਾਮਾ ਉਹਨਾਂ ਨੂੰ ਡਰਾਵੇ। ਚਲੋ ਜੀ ਫਿਰ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ। ਗਰਮੀ ਬਹੁਤ ਜ਼ਿਆਦਾ ਹੈ ਜੀ, ਫਿਰ ਠੀਕ ਆ, ਬਾਏ ਬਾਏ।